ਗੱਲ ਪੰਜਾਬ ਦੀ ਦੇ ਵਿੱਚ ਅੱਜ ਚਰਚਾ ਕਰਾਂਗੇ ਯੁੱਧ ਨਸ਼ਿਆਂ ਵਿਰੁੱਧ ਦਾ ਤੀਜਾ ਪੜਾਅ ਜਿਹੜਾ ਅੱਜ ਸ਼ੁਰੂ ਕੀਤਾ ਗਿਆ ਹੈ। ਇਸ ਪੜਾਅ ਦੇ ਵਿੱਚ ਬੱਚਿਆਂ ਨੂੰ ਸਿਖਾਉਣ ਦੇ ਨਾਲ ਕੋਈ ਹੱਲ ਨਿਕਲੇਗਾ ਕੀ? ਬੱਚਿਆਂ ਨੂੰ ਸਿਖਾਉਣਾ ਪਵੇਗਾ ਕਿ ਕਿਸ ਤਰੀਕੇ ਦੇ ਨਾਲ ਨਸ਼ਿਆਂ ਤੋਂ ਦੂਰ ਰਹਿਣਾ ਹੈ। ਨਸ਼ੇ ਕਰਕੇ ਬੱਚਿਆਂ ਦਾ ਭਵਿੱਖ ਜਿਹੜਾ ਤਾਰ-ਤਾਰ ਹੁੰਦਾ ਦਿਖਾਈ ਦੇ ਰਿਹਾ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਅਕਾਲੀ ਕਾਂਗਰਸੀ ਸਰਕਾਰ ਜਿਹੜੇ ਨੇ ਉਹ ਜ਼ਿੰਮੇਵਾਰ ਹੈ। ਨਸ਼ਿਆਂ ਖਿਲਾਫ ਸਕੂਲਾਂ ਦੇ ਵਿੱਚ ਹੁਣ ਪੜ੍ਹਾਈ ਕਰਵਾਈ ਜਾਵੇਗੀ। ਪੰਜਾਬ ਸਰਕਾਰ ਦੀ ਨਸ਼ਿਆਂ ਦੇ ਵਿਰੁੱਧ ਇਹ ਲੜਾਈ ਹੈ। ਪੰਦਰਾਂ ਦਿਨਾਂ ਦੇ ਅੰਦਰ ਪੈਂਤੀ ਮਿੰਟ ਦੀ ਇੱਕ ਕਲਾਸ ਲੱਗੇਗੀ। ਬੱਚਿਆਂ ਨੂੰ ਪੜ੍ਹਾਇਆ ਜਾਵੇਗਾ ਕਿ ਨਸ਼ਿਆਂ ਤੋਂ ਕਿੰਜ ਦੂਰ ਰਹਿਣਾ ਹੈ, ਕਿੰਜ ਬੁਰੀ ਸੰਗਤ ਤੋਂ ਵੀ ਦੂਰ ਰਹਿਣਾ ਹੈ। ਪੰਜਾਬ ਦੇ ਵਿੱਚ ਨਸ਼ੇ ਦੇ ਖਾਤਮੇ ਦੇ ਲਈ ਆਮ ਆਦਮੀ ਪਾਰਟੀ ਦਾ ਇਹ ਮਿਸ਼ਨ ਜਿਹੜਾ ਹੈ ਇਹ ਖਾਸ ਹੈ। ਪੰਜਾਬ ਦੇ ਸਕੂਲਾਂ ਦੇ ਵਿੱਚ ਨਸ਼ਾ ਛੁਡਾਉਣ ਵਿਸ਼ੇ ਦੀ ਪੜ੍ਹਾਈ ਜਿਹੜੀ ਹੋਣ ਵਾਲੀ ਹੈ। ਨੌਵੀਂ ਤੋਂ ਲੈ ਕੇ ਬਾਰ੍ਹਵੀਂ ਦੇ ਵਿਦਿਆਰਥੀਆਂ ਨੂੰ ਨਸ਼ੇ ਤੋਂ ਬਚਣ ਦੇ ਲਈ ਵਿਸ਼ੇਸ਼ ਤੌਰ ਤੇ ਤਿਆਰ ਕੀਤਾ ਹੋਇਆ ਜਿਹੜਾ ਪਾਠਕ੍ਰਮ ਹੈ ਉਹ ਪੜ੍ਹਾਇਆ ਜਾਵੇਗਾ। ਹਰ ਪੰਦਰਾਂ ਦਿਨਾਂ ਦੇ ਵਿੱਚ ਪੈਂਤੀ ਮਿੰਟ ਦੀ ਕਲਾਸ ਰਾਹੀਂ ਬੱਚਿਆਂ ਨੂੰ ਫਿਲਮਾਂ ਜਿਹੜੇ ਕਿ ਐਕਟੀਵਿਟੀਜ਼ ਹੁੰਦੀਆਂ ਨੇ ਹੋਰ ਉਸ ਦੇ ਤਹਿਤ ਲਗਾਤਾਰ ਇਹ ਸਿੱਖਿਆ ਦਿੱਤੀ ਜਾਵੇਗੀ ਕਿ ਕਿਸ ਤਰੀਕੇ ਦੇ ਨਾਲ ਨਸ਼ਿਆਂ ਤੋਂ ਦੂਰ ਰਹਿਣਾ ਹੈ ਅਤੇ ਇਸ ਦੇ ਨਾਲ ਹੀ ਉਹਨਾਂ ਨੂੰ ਨਸ਼ਿਆਂ ਤੋਂ ਕਿਉਂ ਕਿਵੇਂ ਦੂਰ ਰਹਿਣਾ ਚਾਹੀਦਾ ਹੈ ਇਸ ਦੇ ਬਾਰੇ ਵੀ ਦੱਸਿਆ ਜਾਵੇਗਾ। ਇਸ ਪਹਿਲ ਕਦਮੀ ਦੀ ਸ਼ੁਰੂਆਤ ਅੱਜ ਫਾਜ਼ਿਲਕਾ ਤੋਂ ਕੀਤੀ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕੇਜਰੀਵਾਲ ਕਨਵੀਨਰ ਨੇ ਜੋ ਉਹਨਾਂ ਦੇ ਵੱਲੋਂ ਕੀਤੀ ਗਈ। ਸਰਕਾਰ ਦਾ ਦਾਅਵਾ ਹੈ ਕਿ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣ ਗਿਆ ਹੈ ਜਿਸ ਨੇ ਸਕੂਲੀ ਸਿਲੇਬਸ ਦੇ ਵਿੱਚ ਨਸ਼ਾ ਛੁਡਾਊ ਵਿਸ਼ੇ ਤੇ ਜਿਹੜਾ ਕਿ ਇਹ ਮਤਾ ਲਿਆਂਦਾ ਹੈ ਤੇ ਇਹ ਜਿਹੜਾ ਸਿਲੇਬਸ ਹੈ ਇਸ ਨੂੰ ਐਡ ਕੀਤਾ ਗਿਆ ਹੈ। ਤੁਹਾਨੂੰ ਇਸ ਦੇ ਨਾਲ ਇਹ ਵੀ ਦੱਸ ਦਿੰਦੇ ਹਾਂ, ਇਹ ਇੱਕ ਜਿਹੜਾ ਗ੍ਰਾਫਿਕ ਦੇ ਜ਼ਰੀਏ ਤੁਹਾਨੂੰ ਸਮਝਾ ਰਹੇ ਹਾਂ ਕਿ ਹੁਣ ਤੱਕ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਆਮ ਆਦਮੀ ਪਾਰਟੀ ਨੇ ਜੋ ਸ਼ੁਰੂ ਕੀਤਾ ਸੀ, ਪੁਲਿਸ ਨੂੰ ਕਿੰਨੀ ਕੁ ਕਾਮਯਾਬੀ ਮਿਲੀ ਹੈ ਤੇ ਇਸ ਤੇ ਸੀਐਮ ਮਾਨ ਨੇ ਕੀ ਕਿਹਾ ਤੇ ਵਿਰੋਧੀ ਧਿਰ ਦਾ ਕੀ ਕਹਿਣਾ, ਯਾਨੀ ਕਿ ਕਾਂਗਰਸ ਦਾ ਕੀ ਕਹਿਣਾ, ਸੁਣਾਉਣੇ ਆ ਤੁਹਾਨੂੰ।
ਕਿ ਪੰਦਰਾਂ ਕੁ ਸਾਲਾਂ ਦੇ ਵਿੱਚ ਹੀ ਉਹਨਾਂ ਨੇ ਪੁਰਾਣੀਆਂ ਲਾਲਚੀ, ਭ੍ਰਿਸ਼ਟਾਚਾਰੀ ਤੇ ਨਸਲਕੁਸ਼ੀ ਕਰਨ ਵਾਲੀਆਂ ਸਰਕਾਰਾਂ ਨੇ ਆਪਣੇ ਲਾਲਚਾਂ ਕਰਕੇ ਅੱਜ ਇਹੋ ਜਿਹਾ ਹਾਲਾਤ ਪੰਜਾਬ ਦੇ ਵਿੱਚ ਬਣਾਤੇ ਕਿ ਸਾਡੇ ਤੇ ਦਾਗ ਲੱਗ ਗਿਆ ਚਿੱਟੇ ਦਾ। ਫਿਲਮਾਂ ਬਣਨ ਲੱਗ ਗਈਆਂ, ਡੋਪ ਟੈਸਟ ਹੋਣ ਲੱਗ ਗਏ, ਰੀਹੈਬ ਸੈਂਟਰ ਖੁੱਲਣ ਲੱਗ ਗਏ। ਫਿਰ ਅਸੀਂ ਸੋਚਿਆ ਕਿ ਚਲੋ ਜਿਹੜੇ ਬੱਚੇ ਬੁਰੀ ਸੰਗਤ 'ਚ ਪੈ ਗਏ, ਅਸੀਂ ਉਹਨਾਂ ਨੂੰ ਪੇਸ਼ੈਂਟ ਕਹਿੰਦੇ ਆ। ਜਿਹੜੇ ਡਰੱਗ ਲੈਂਦੇ ਅਸੀਂ ਉਹਨਾਂ ਨੂੰ ਕੋਈ ਕ੍ਰਿਮੀਨਲ ਨਹੀਂ ਕਹਿੰਦੇ ਜਾਂ ਕੋਈ ਤਸਕਰ ਨਹੀਂ ਹੈਗੇ, ਉਹ ਤਾਂ ਉਹ ਤਾਂ ਪੇਸ਼ੈਂਟ ਨੇ, ਉਹ ਤਾਂ ਬੁਰੀ ਸੰਗਤ 'ਚ ਪੈ ਗਏ। ਅਸੀਂ ਕਿਹਾ ਵੀ ਨਾਲ ਨਾਲ ਹੁਣ ਆਪਾਂ ਪਿਛਲੀ ਪੀੜ੍ਹੀ ਜਿਹੜੀ ਆ ਰਹੀ ਹੈ, ਉਹਨੂੰ ਇਸ ਤੋਂ ਪਹਿਲਾਂ ਕਿ ਉਹਨਾਂ ਦਾ ਵੀ ਇਲਾਜ ਕਰਾਉਣਾ ਪਵੇ, ਆਪਾਂ ਪਹਿਲਾਂ ਹੀ ਉਹਨਾਂ ਨੂੰ, ਆਪਣੇ ਪੰਜਾਬੀ ਦੀ ਕਹਾਵਤ ਹੈ, ਇਲਾਜ ਨਾਲੋਂ ਪਰਹੇਜ਼ ਚੰਗਾ, ਆਪਾਂ ਉਹਨਾਂ ਨੂੰ ਪਹਿਲਾਂ ਹੀ ਦੱਸੀਏ ਕਿ ਇਸ ਪਾਸੇ ਨਾ ਜਾਇਓ, ਇਹ ਪਾਸਾ ਬਹੁਤ ਖਤਰਨਾਕ ਹੈ, ਇਹ ਤਬਾਹੀ ਵਾਲਾ ਪਾਸਾ ਹੈ। ਜਦੋਂ ਫਿਰ ਉਹਨੂੰ ਫੜਿਆ, ਬੜਾ ਦੁੱਖ ਹੋਇਆ ਵੀ ਉਹਦੇ ਸਾਥੀ ਲੀਡਰਾਂ ਨੂੰ ਸਾਰਿਆਂ ਨੂੰ, ਵਿੱਚ ਹੀ ਕਾਂਗਰਸੀ, ਵਿੱਚ ਹੀ ਬੀਜੇਪੀ ਵਾਲੇ, ਵਿੱਚ ਹੀ ਅਕਾਲੀ ਦਲ ਵਾਲੇ ਤਾਂ ਹੋਣੇ ਹੀ ਸੀ, ਇਹ ਨਹੀਂ ਜੀ ਫੜਨਾ ਚਾਹੀਦਾ ਸੀ। ਅਸੀਂ ਕਹੀ ਜਾਂਦੀ ਹੈ ਪੈੜ, ਜਾਂਦੀ ਹੈ ਪੈੜ ਇੱਧਰ ਨੂੰ, ਅਸੀਂ ਪੈੜਾਂ ਨੱਪੀ ਜਾਂਦੇ ਹਾਂ। ਹੁਣ ਉਹ ਪੈੜ ਨਾਭੇ ਹੈ ਹਜੇ ਜੇਲ੍ਹ 'ਚ। ਇੰਨਾ ਦੁੱਖ ਹੋਇਆ ਪਿਆ, ਜਿਹੜੇ ਪਹਿਲਾਂ ਕਹਿੰਦੇ ਸੀ ਦੋ ਹਜ਼ਾਰ ਇੱਕੀ ਚ, ਦੋ ਹਜ਼ਾਰ ਬਾਈ ਚ, ਦੋ ਹਜ਼ਾਰ ਤੇਈ ਚ, ਦੋ ਹਜ਼ਾਰ ਚੌਵੀ ਚ ਰੈਲੀਆਂ ਜਾ ਕੇ ਕਹਿੰਦੇ ਸੀ ਸਾਡੀ ਸਰਕਾਰ ਆ ਗਈ, ਅਸੀਂ ਇਹਦੇ ਗਲ 'ਚ ਰੱਸਾ ਪਾ ਕੇ ਖਿੱਚ ਕੇ ਲੈ ਕੇ ਜਾਵਾਂਗੇ, ਅਸੀਂ ਇਹਦੀਆਂ ਲੱਤਾਂ ਬੰਨ੍ਹ ਕੇ ਇਹਨੂੰ ਘੜੀਸ ਕੇ ਲੈ ਕੇ ਜਾਵਾਂਗੇ, ਉਹੀ ਬੰਦੇ ਅੱਜ ਇਹਦੇ ਹੱਕ 'ਚ ਖੜੇ ਨੇ ਜੀ। ਇਹਨਾਂ ਦੇ ਹਿੱਸੇ ਬਿਜ਼ਨਸਾਂ 'ਚ ਨੇ, ਇਹਨਾਂ ਦੇ ਹਿੱਸੇ ਪਹਾੜਾਂ 'ਚ ਨੇ, ਇਹਨਾਂ ਦੇ ਹਿੱਸੇ ਜੋ ਕਮਾਉਣ ਲੱਗ ਗਿਆ ਉਹਦੇ 'ਚ ਉਹਦਾ ਹਿੱਸਾ ਉਹਨਾਂ ਦਾ, ਬਸ ਕਮਾਉਣ ਕਿਵੇਂ ਲੱਗ ਗਿਆ ਤੂੰ ਇਕੱਲਾ, ਸਾਨੂੰ ਦੇ। ਲੁੱਟ ਕੇ ਖਾ ਗਏ ਪੰਜਾਬ ਨੂੰ। ਜਦੋਂ ਮੰਤਰੀ ਦੀ ਗੱਡੀ ਦੇ ਵਿੱਚ ਚਿੱਟਿਆਂ ਦੇ ਪੈਕਟ ਜਾਂਦੇ ਹੋਣ, ਜਦੋਂ ਮੰਤਰੀ ਆਪਦੇ ਘਰੇ ਉਹਨਾਂ ਨੂੰ ਰੱਖਦਾ ਹੋਵੇ, ਜਿਗਰੀ ਯਾਰ ਕਹਿ ਕੇ ਇੰਟਰੋਡਕਸ਼ਨ ਕਰਾਉਂਦਾ ਹੋਵੇ ਉਹਦੀ ਦੂਜਿਆਂ ਨਾਲ, ਮੇਰਾ ਜਿਗਰੀ ਯਾਰ। ਨਹੀਂ ਤਾਂ ਉਹਨਾਂ ਦੀਆਂ ਰੈਲੀਆਂ 'ਚ ਤਾਂ ਛਿੱਤਰ ਮਾਰਨ ਵਾਲੇ ਲੱਭਦੇ ਆ, ਨਹੀਂ ਉਹਨਾਂ ਦੀਆਂ ਰੈਲੀਆਂ 'ਚ ਤਾਂ ਗਾਲਾਂ ਕੱਢਣ ਵਾਲੇ ਹੀ ਜਾਂਦੇ ਆ। ਪਹਿਲੀ ਗੱਲ ਤਾਂ ਜਾਂਦੇ ਹੀ ਨਹੀਂ, ਰੈਲੀਆਂ ਹੁਣੋਂ ਹਟ ਗਈਆਂ ਉਹਨਾਂ ਦੀਆਂ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ, ਜ਼ਿੰਦਾਬਾਦ ਰਹੋ, ਆਬਾਦ ਰਹੋ। ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ।
ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਫੇਰ ਫਾਜ਼ਿਲਕੇ ਤੋਂ ਯੁੱਧ ਨਸ਼ਿਆਂ ਵਿਰੁੱਧ ਦਾ ਇੱਕ ਨਵਾਂ ਅਧਿਆਇ ਸ਼ੁਰੂ ਕਰ ਲਿਆ। ਪਹਿਲਾਂ ਵੀ ਇਹਨਾਂ ਨੇ ਅਧਿਆਇ ਸ਼ੁਰੂ ਕੀਤੇ ਸੀ। ਕਿਸੇ ਦੀ ਲਾਸਟ ਡੇਟ ਇਕੱਤੀ ਮਈ ਰੱਖੀ ਸੀ, ਕਦੀ ਇਹ ਹਰਮੰਦਰ ਸਾਹਿਬ ਦੇ ਬਾਹਰ ਸਕੂਲ ਦੇ ਬੱਚਿਆਂ ਨੂੰ ਲੈ ਕੇ ਸਹੁੰ ਖਾਂਦੇ ਨੇ, ਪਰ ਕੀ ਨਸ਼ਾ ਰੁਕਿਆ? ਪਿਛਲੀ ਵਾਰੀ ਦੀ ਗੱਲ ਕਰ ਲਈਏ, ਇਕੱਤੀ ਮਈ ਤੱਕ ਇਹਨਾਂ ਨੇ ਕਿਹਾ ਸੀ ਪੰਜਾਬ 'ਚੋਂ ਨਸ਼ਾ ਖਤਮ ਹੋ ਜਾਊਗਾ। ਸਾਰਿਆਂ ਨੇ ਵੇਖਿਆ ਵੀ ਮਜੀਠੇ ਦੇ ਵਿੱਚ ਕਿਸ ਤਰ੍ਹਾਂ ਜ਼ਹਿਰੀਲੀ ਸ਼ਰਾਬ ਦੇ ਨਾਲ ਕਿੰਨੇ ਬੰਦੇ ਮਰ ਗਏ। ਰੋਜ਼ ਨਸ਼ਿਆਂ ਦਾ ਦੈਂਤ ਸਾਡੇ ਬੱਚਿਆਂ ਨੂੰ ਨਿਗਲ ਰਿਹਾ। ਸੋ ਨਸ਼ਿਆਂ ਦੇ ਵਿਰੁੱਧ ਜਿਹੜਾ ਇਹਨਾਂ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਸੀ, ਉਹਦੀ ਤੇ ਫੂਕ ਕਦੇ ਦੀ ਨਿਕਲ ਗਈ। ਜੇਲ੍ਹਾਂ 'ਚ ਮੋਬਾਈਲ ਜਾ ਰਹੇ ਨੇ, ਜੇਲ੍ਹਾਂ ਦੇ ਵਿੱਚ ਗੈਂਗਸਟਰ ਹਾਵੀ ਹੋ ਰਹੇ ਨੇ। ਸੋ ਇਹਨਾਂ ਦਾ ਜਿਹੜਾ ਇਹ ਇਹ ਪ੍ਰਯਾਸ ਆ, ਇਹ ਬਿਲਕੁਲ ਕਾਮਯਾਬ ਨਹੀਂਗਾ। ਹਾਂ, ਜੇ ਇਹਨਾਂ ਦੀ ਮਨਸ਼ਾ ਸਹੀ ਹੋਵੇ, ਇਹ ਬਿਲਕੁਲ ਰੋਕ ਸਕਦੇ ਸੀ ਇਕੱਤੀ ਮਈ ਤੱਕ, ਪਰ ਨਹੀਂ ਰੋਕ ਸਕੇ। ਨਾ ਹੀ ਇਹ ਸਰਕਾਰ ਜਿਹੜਾ ਯੁੱਧ ਨਸ਼ਾ ਵਿਰੁੱਧ ਆ ਇਹਨਾਂ ਨੇ ਦੇਤਾ। ਮੈਂ ਤੁਹਾਨੂੰ ਹੁਣ ਫੇਰ ਗਰੰਟੀ ਦੇਣਾ ਹੈ, ਇਹਨਾਂ ਨੇ ਇਸ ਡੇਟ ਨੂੰ ਵੀ ਵਧਾਉਣਗੇ ਔਰ ਅੱਗੇ ਤੱਕ ਵਧਾਉਣਗੇ। ਕਿਉਂ? ਬਸ ਇਲੈਕਸ਼ਨਾਂ 'ਚ ਕੁਝ ਸਾਲ ਤੇ ਰਹਿ ਗਿਆ, ਸੋ ਇਸ ਟਾਈਮ ਨੂੰ ਇਹ ਕੈਸ਼ ਕਰਨਾ ਚਾਹੁੰਦੇ ਨੇ ਵੀ ਅਸੀਂ ਯੁੱਧ ਨਸ਼ਾ ਵਿਰੁੱਧ ਕਰਕੇ ਪੰਜਾਬ 'ਚੋਂ ਨਸ਼ੇ ਮੁਕਾਤੇ, ਪਰ ਪੰਜਾਬ 'ਚੋਂ ਨਸ਼ੇ ਮੁਕਾ ਨਹੀਂ ਸਕੇ। ਮੁੱਕਣੇ ਚਾਹੀਦੇ ਨੇ, ਮੈਂ ਵੀ ਕਹਿੰਦਾ ਮੁੱਕਣੇ ਚਾਹੀਦੇ ਨੇ, ਪਰ ਇਹਨਾਂ ਦੀ ਸੋਚ ਠੀਕ ਨਹੀਂ। ਧੰਨਵਾਦ।
ਤਾਂ ਬੱਚਿਆਂ ਨੂੰ ਸਿਖਾਉਣ ਦੇ ਨਾਲ ਕੋਈ ਨਤੀਜਾ ਨਿਕਲੇਗਾ? ਵਿਰੋਧੀ ਧਿਰ ਤੇ ਸੀਐਮ ਮਾਨ ਦੀ ਤੁਸੀਂ ਜਿਹੜਾ ਬਿਆਨ ਉਹਨਾਂ ਦੇ ਵੱਲੋਂ ਅੱਜ ਦਿੱਤਾ ਗਿਆ ਸੁਣ ਲਿਆ ਕਿ ਕਿਸ ਤਰੀਕੇ ਦੇ ਨਾਲ ਸੀਐਮ ਮਾਨ ਦਾ ਕਹਿਣਾ ਸੀ ਕਿ ਪਿਛਲੇ ਪੰਦਰਾਂ ਸਾਲਾਂ ਦੇ ਅੰਦਰ ਪੰਜਾਬ ਦੇ ਅੰਦਰ ਇਹ ਛੇਵਾਂ ਦਰਿਆ ਵਗਣ ਲੱਗ ਪਿਆ। ਇਹ ਸਰਕਾਰਾਂ ਜਿਹੜੀਆਂ ਨੇ ਪੁਰਾਣੀਆਂ, ਯਾਨੀ ਕਿ ਕਾਂਗਰਸ, ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ, ਇਹ ਜ਼ਿੰਮੇਵਾਰ ਨੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਬੂਟਾ ਲਾਉਣ ਦੇ ਲਈ। ਪਰ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਹੁਣ ਆਮ ਆਦਮੀ ਪਾਰਟੀ ਇਹ ਦਾਅਵਾ ਕਰ ਰਹੀ ਹੈ, ਹਾਲਾਂਕਿ ਪਹਿਲਾਂ ਵੀ ਦਾਅਵਾ ਕੀਤਾ ਗਿਆ ਸੀ ਕਿ ਇਕੱਤੀ ਮਈ ਤੱਕ ਨਸ਼ਾ ਖਤਮ ਹੋ ਜਾਵੇਗਾ। ਕਾਂਗਰਸ ਦਾ ਕਹਿਣਾ ਹੈ ਕਿ ਇਕੱਤੀ ਮਈ ਤੱਕ ਤਾਂ ਕੋਈ ਨਸ਼ਾ ਖਤਮ ਨਹੀਂ ਹੋਇਆ, ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਜ਼ਰੂਰ ਹੋਈ ਹੈ। ਤਾਂ ਇਸ ਮੁੱਦੇ ਦੇ ਉੱਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਬੂਟਾ ਸਿੰਘ ਬੈਰਾਗੀ ਆਮ ਆਦਮੀ ਪਾਰਟੀ ਤੋਂ ਜੁੜਨਗੇ, ਰਾਕੇਸ਼ ਉਲਫਤ ਕਾਂਗਰਸ ਤੋਂ ਸਾਡੇ ਨਾਲ ਜੁੜਨਗੇ, ਸੋਨੂ ਜੰਡਿਆਲਾ ਜੋ ਕਿ ਇੱਕ ਸਮਾਜ ਸੇਵੀ ਨੇ, ਸਮਾਜ ਦੇ ਵਿੱਚ ਵਿਚਰਦੇ ਨੇ, ਗਰਾਊਂਡ ਲੈਵਲ ਤੇ ਰਿਪੋਰਟ ਕੀ ਹੈ ਕਿ ਸੱਚੀਓ ਇਹ ਨਸ਼ਾ ਜਿਹੜਾ ਇਹ ਖਤਮ ਹੋ ਰਿਹਾ ਹੈ, ਅੱਗੇ ਨਾਲੋਂ ਫਰਕ ਪੈ ਰਿਹਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦਾ ਦਾਅਵਾ ਹੈ ਕਿ ਅਸੀਂ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਕਰ ਦਿੱਤਾ ਹੈ। ਕਈ ਥਾਵਾਂ ਤੇ ਹਾਲਾਂਕਿ ਹਾਲੇ ਵੀ ਨਸ਼ੇ ਦੀ ਜਿਹੜੀਆਂ ਖੇਪਾਂ ਨੇ ਉਹ ਬਰਾਮਦ ਹੁੰਦੀਆਂ ਨੇ, ਪਰ ਕਿਤੇ ਨਾ ਕਿਤੇ ਕਾਂਗਰਸ ਦਾ ਕਹਿਣਾ ਹੈ ਕਿ ਸਿਰਫ ਝੂਠੇ ਦਾਅਵੇ ਨੇ, ਇਹ ਪੋਸਟਰਬਾਜ਼ੀ ਹੈ। ਤੇ ਹੁਣ ਵੇਖਣਾ ਇਹ ਹੋਵੇਗਾ ਕਿ ਆਖਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨਸ਼ਾ ਖਤਮ ਕਰ ਸਕਦੀ ਹੈ ਕਿ ਇਹ ਜਿਹੜੀ ਨਸ਼ਿਆਂ ਦੀ ਤੀਸਰੀ ਇਹ ਲਹਿਰ, ਇਹਨਾਂ ਦੇ ਨਸ਼ਿਆਂ ਦੇ ਵਿਰੁੱਧ ਜਿਹੜੀ ਇਹ ਮੁਹਿੰਮ ਚਲਾਈ ਹੈ, ਇਸ ਦੀ ਤੀਜੀ ਲਹਿਰ ਅੱਜ ਸ਼ੁਰੂ ਕੀਤੀ ਗਈ ਹੈ, ਯੁੱਧ ਨਸ਼ਿਆਂ ਵਿਰੁੱਧ ਦਾ ਤੀਜਾ ਪੜਾਅ ਜਿਹੜਾ ਅੱਜ ਸ਼ੁਰੂ ਕੀਤਾ ਗਿਆ, ਕਿ ਇਸ ਦਾ ਕੋਈ ਇਫੈਕਟ ਦੇਖਣ ਨੂੰ ਮਿਲਦਾ ਹੈ? ਇਸ ਤੇ ਚਰਚਾ ਕਰਾਂਗੇ, ਜ਼ਰੂਰ ਚਰਚਾ ਕਰਾਂਗੇ। ਇਸ ਦੇ ਨਾਲ ਹੀ ਬੱਚਿਆਂ ਦੇ ਮਾਨਸਿਕ ਸਥਿਤੀ ਤੇ ਇਸ ਤਰੀਕੇ ਦੇ ਨਾਲ ਪ੍ਰਭਾਵ ਪਾ ਕੇ ਕੀ ਨਸ਼ਿਆਂ ਤੋਂ ਉਹਨਾਂ ਨੂੰ ਬਚਾਇਆ ਜਾ ਸਕਦਾ ਹੈ, ਕਿਉਂਕਿ ਬੱਚੇ ਸਕੂਲ ਦੇ ਵਿੱਚ ਅੱਠ ਘੰਟੇ ਰਹਿੰਦੇ ਨੇ, ਉਸ ਤੋਂ ਬਾਅਦ ਆਪਣੇ ਮਾਪਿਆਂ ਦੇ ਨਾਲ, ਦੋਸਤਾਂ ਦੇ ਨਾਲ, ਹੋਰ ਸਮਾਜ ਦੇ ਵਿੱਚ ਵਿਚਰਦੇ ਨੇ, ਕਿਉਂਕਿ ਨੌਵੀਂ ਕਲਾਸ ਤੋਂ ਬਾਅਦ ਦੇ ਬੱਚਿਆਂ ਨੂੰ ਇਹ ਸਿਖਾਇਆ ਜਾਵੇਗਾ, ਸਕੂਲੀ ਬੱਚਿਆਂ ਨੂੰ, ਸਰਕਾਰੀ ਸਕੂਲ ਦੇ ਬੱਚਿਆਂ ਨੂੰ। ਤਾਂ ਬੂਟਾ ਸਿੰਘ ਬੈਰਾਗੀ ਜੀ ਆਮ ਆਦਮੀ ਪਾਰਟੀ ਤੋਂ ਜੁੜ ਚੁੱਕੇ ਨੇ, ਬਹੁਤ-ਬਹੁਤ ਸਵਾਗਤ ਹੈ। ਰਾਕੇਸ਼ ਉਲਫਤ ਕਾਂਗਰਸ ਤੋਂ ਜੁੜ ਚੁੱਕੇ ਨੇ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ। ਤੇ ਸਮਾਜ ਸੇਵੀ ਸੋਨੂ ਜੰਡਿਆਲਾ ਸਾਡੇ ਨਾਲ ਜੁੜ ਚੁੱਕੇ ਨੇ। ਸਭ ਤੋਂ ਪਹਿਲਾਂ ਮੈਂ ਸਵਾਲ ਦਾ ਜਵਾਬ ਲੈਣਾ ਚਾਹਾਂਗਾ ਆਮ ਆਦਮੀ ਪਾਰਟੀ ਦੇ ਬੂਟਾ ਸਿੰਘ ਬੈਰਾਗੀ ਜੀ ਤੋਂ। ਬੂਟਾ ਸਿੰਘ ਜੀ, ਜਿਸ ਤਰੀਕੇ ਦੇ ਨਾਲ ਇਹ ਮੁਹਿੰਮ ਦਾ ਤੀਜਾ ਪੜਾਅ ਸ਼ੁਰੂ ਕੀਤਾ ਗਿਆ, ਪਰ ਵਿਰੋਧੀਆਂ ਦਾ ਕਹਿਣਾ ਹੈ ਕਿ ਜਿਹੜੀ ਪਹਿਲੀ ਦੋ ਮੁਹਿੰਮ ਸੇਮ ਨਾਮ ਹੈ ਪਰ ਪੜਾਅ ਅਲੱਗ-ਅਲੱਗ ਨੇ, ਉਹਦਾ ਕੋਈ ਰਿਜ਼ਲਟ ਤਾਂ ਸਾਹਮਣੇ ਆਇਆ ਨਹੀਂ, ਨਸ਼ਾ ਹਾਲੇ ਵੀ ਗਰਾਊਂਡ ਲੈਵਲ ਤੇ ਚੱਲ ਰਿਹਾ ਜੀ।
ਇਨਕਲੂਡਿੰਗ you, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ
ਤੇ ਬਿਲਕੁਲ ਨਸ਼ਿਆਂ ਦੇ ਵਿਰੁੱਧ ਜਿਹੜਾ ਯੁੱਧ ਚੱਲ ਰਿਹਾ ਜੀ, ਇਹ ਬੜਾ ਜੰਗੀ ਪੱਧਰ ਤੇ ਪੰਜਾਬ ਦੇ ਵਿੱਚ ਚੱਲ ਰਿਹਾ ਵਾ ਤੇ ਇਹਦੇ ਤਹਿਤ ਰਿਕਵਰੀਜ਼ ਵੀ ਬਹੁਤ ਹੋਈਆਂ, ਅਰੈਸਟ ਵੀ ਬਹੁਤ ਹੋਈਆਂ। ਇਹਦੇ ਅੱਡ ਅੱਡ ਪੜਾਅ, ਫੇਸ ਉਲੀਕੇ ਗਏ ਸੀਗੇ, ਉਹਨਾਂ ਫੇਸਾਂ ਤਹਿਤ ਕੰਮ ਕਰ ਰਿਹਾ।
ਜੀ।
ਮੈਂ ਇਹ ਨਹੀਂ ਕਹਿੰਦਾ ਬਈ ਪੁਰਾਣੀਆਂ ਗਵਰਨਮੈਂਟਸ ਨੇ ਵੀ ਨਹੀਂ, ਗਵਰਨਮੈਂਟਸ ਨੇ ਕੋਈ ਕੰਮ ਨਹੀਂ ਕੀਤਾ। ਉਹਨਾਂ ਨੇ, ਕੈਪਟਨ ਗਵਰਨਮੈਂਟ ਨੇ ਵੀ ਸਹੁੰ ਖਾਧੀ ਗੁਟਕਾ ਸਾਹਿਬ ਦੀ, ਡੈਡਲਾਈਨ ਫਿਕਸ ਕੀਤੀ, ਉਦੋਂ ਬਾਅਦ ਕੇਸ ਵੀ ਕਾਫੀ ਰਜਿਸਟਰਡ ਹੋਏ, ਪਰ ਇਹ ਨਸ਼ਿਆਂ ਦਾ ਕੋਹੜ ਇੱਕ ਸਮਾਜਿਕ ਬੁਰਾਈ ਬਣ ਚੁੱਕਿਆ ਸੀਗਾ। ਜਿਸ ਤਰ੍ਹਾਂ ਜਦੋਂ ਅਸੀਂ ਛੋਟੇ-ਛੋਟੇ ਹੁੰਦੇ ਸੀਗੇ, ਪੰਜਵੀਂ ਚੌਥੀ ਚ ਪੜ੍ਹਦੇ ਸੀ, ਉਦੋਂ ਡੌਰੀ ਦੇ ਪ੍ਰਤੀ ਬੜੀ ਜਦੋਜਹਿਦ ਚੱਲ ਰਹੀ ਸੀਗੀ ਤੇ ਇੱਕ ਕੰਪੇਨ ਬੜੀ ਵੱਡੇ ਪੱਧਰ ਤੇ ਸਕੂਲਾਂ ਤੱਕ ਲਾਂਚ ਕੀਤੀ ਗਈ ਸੀਗੀ।
ਜੀ ਬਿਲਕੁਲ
ਉਵੇਂ ਹੀ ਇਹ ਸੋਸ਼ਲ ਈਵਲਸ ਨੂੰ ਐਰੈਡੀਕੇਟ ਕਰਨ ਲਈ, ਖਤਮ ਕਰਨ ਲਈ ਮਾਨ ਸਾਹਿਬ ਦੀ ਸਰਕਾਰ ਨੇ ਹੁਣ ਸਕੂਲਾਂ ਦੇ ਕੈਰੀਕੂਲਮ 'ਚ ਵੀ ਇਸ ਪ੍ਰਤੀ ਅਵੇਅਰਨੈਸ ਨੂੰ ਅਵੇਅਰਨੈਸ ਕਰਨ ਲਈ ਇੱਕ ਕੈਰੀਕੂਲਮ ਨੂੰ ਡਿਵੈਲਪ ਕੀਤਾ ਵਾ ਤੇ ਵੀ ਪਿੰਡਾਂ ਦੇ ਵਿੱਚ, ਸਕੂਲਾਂ ਦੇ ਵਿੱਚ ਵੀ ਸਾਰਿਆਂ ਨੂੰ ਪੜ੍ਹਾਇਆ ਜਾਵੇ ਤਾਂ ਜੋ ਨਸ਼ੇ ਦੀ ਜਿਹੜੀ ਇਹ ਬਿਮਾਰੀ ਹੈਗੀ ਆ, ਇਹ ਤੋਂ ਬਚ ਸਕਣ।
ਜੀ। ਬਟ ਬੈਰਾਗੀ ਜੀ, ਬੈਰਾਗੀ ਜੀ, ਕਾਂਗਰਸ ਤਾਂ ਕਹਿੰਦੀ ਹੈ ਕਿ ਇਹ ਸਿਰਫ ਪੋਸਟਰਬਾਜ਼ੀ ਹੋ ਰਹੀ ਹੈ, ਕੋਈ ਨਸ਼ਾ ਖਤਮ ਨਹੀਂ ਹੋ ਰਿਹਾ ਪੰਜਾਬ ਦੇ ਵਿੱਚ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ।
ਨਹੀਂ, ਕਾਂਗਰਸ ਨੂੰ ਕਾਂਗਰਸ ਨੂੰ ਦੇਖੋ ਟਾਈਮ ਮਿਲਿਆ। ਮੈਂ ਨਹੀਂ ਉਸ ਵਾਲਾ ਬਾਤ ਵਿਵਾਦ ਚ ਪੈਣਾ ਚਾਹੁੰਦਾ ਕਿਉਂਕਿ ਨਸ਼ੇ ਦਾ ਮੁੱਦਾ ਇੱਕ ਸਿੰਸੀਅਰ ਮੁੱਦਾ ਹੈਗਾ ਵਾ।
ਜੀ ਬਿਲਕੁਲ।
ਕਾਂਗਰਸ ਜੇ ਵਾਕਿਆ ਹੀ ਸਿੰਸੀਅਰ ਹੁੰਦੀ ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਰਾਹੁਲ ਗਾਂਧੀ ਤੋਂ ਬਿਆਨ ਨਾ ਦਵਾਉਂਦੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੀ ਪੰਜਾਬ ਦਾ ਮੋਰ ਦੈਨ ਹਾਫ ਯੂਥ ਜਿਹੜਾ ਹੈਗਾ ਡਰੱਗ ਐਡਿਕਟਡ ਹੈਗਾ। ਉਹ ਕਾਂਗਰਸ ਨੇ ਸਾਡੇ ਤੇ ਇਹੋ ਜਿਹਾ ਸਟਿਗਮਾ ਲਾਇਆ, ਉਦੋਂ ਬਾਅਦ ਉੜਤਾ ਪੰਜਾਬ, ਪੰਜਾਬ ਨੂੰ ਕਾਫੀ ਬਦਨਾਮ ਕੀਤਾ। ਇੰਸਟੈਡ ਆਫ that ਉਹ ਕੋਈ ਸਟ੍ਰੈਟਜੀ ਉਹ ਲੈ ਉਲੀਕਦੇ ਬਈ ਅਸੀਂ ਨਸ਼ੇ ਨੂੰ ਕਿਵੇਂ ਐਰੈਡੀਕੇਟ ਕਰਨਾ। ਮੈਂ ਹੋਰ ਸੌਰੀ, ਤੁਹਾਡਾ ਨਾਮ ਮੈਨੂੰ ਸਕਰੀਨ ਤੇ ਦਿਸ ਨਹੀਂ ਰਿਹਾ ਤਾਂ ਜੋ ਮੈਂ ਤੁਹਾਨੂੰ ਪ੍ਰੋਪਰਲੀ ਸੰਬੋਧਨ ਕਰ ਸਕਦਾ। ਹੁਣ ਇਹ ਵੀ ਹੈਗੀ ਆ ਵੀ ਇਹ ਨਸ਼ੇ ਦੀ ਪ੍ਰੋਬਲਮਸ ਕੱਲੀ ਪੰਜਾਬ ਦੀ ਨਹੀਂ ਗੀ, ਕਈ ਬਾਰਡਰ ਸੂਬਿਆਂ ਦੀ ਵੀ ਹੈਗੀ ਆ ਤੇ ਅਮਰੀਕਾ, ਕੈਨੇਡਾ ਵਿੱਚ ਵੀ ਪਾਈ ਜਾਂਦੀ ਆ।
ਲਕਸ਼ੇ ਜੀ ਜੀ
ਪਰ ਜਿਸ ਤਰ੍ਹਾਂ ਦੇ ਨਾਲ ਦੇਖੋ ਹੁਣ ਪੰਜਾਬ ਗਵਰਨਮੈਂਟ ਨੇ ਸੋਸ਼ੀਓਲੋਜਿਸਟ ਤੱਕ ਅਪੁਆਇੰਟ ਕਰਤੇ ਆ ਵੀ ਲੋਕਾਂ ਨੂੰ ਚੰਗੇ ਅਵੇਅਰ ਕੀਤਾ ਜਾਵੇ, ਪਿੰਡਾਂ ਦੇ ਵਿੱਚ ਕਮੇਟੀਆਂ ਬਣਾਈਆਂ ਹੋਈਆਂ, ਪੁਲਿਸ ਦੀ ਅਕਾਊਂਟੇਬਿਲਟੀ ਫਿਕਸ ਕੀਤੀ ਗਈ ਆ।
ਠੀਕ ਹੈ,
ਤੇ ਭੋਲਾ ਦੇ ਵਿੱਚ ਜਿਹੜਾ ਉਹ ਡਰੱਗਸ ਦੇ ਹੋਇਆ ਆਪਾਂ ਸਾਰਿਆਂ ਨੇ ਦੇਖਿਆ। ਹੁਣ ਵੀ ਜਿਹੜੇ ਸੀਗੇ ਕਾਂਗਰਸ ਦਾ ਤਾਂ ਸੌਰੀ ਮੈਂ ਪੋਲੀਟੀਕਲੀ ਮੈਨੂੰ ਫੇਸ ਨਹੀਂ ਦਿਸ ਰਿਹਾ ਮੇਰਾ ਕੌਣ ਸੱਜਣ ਬੈਠਾ ਵਾ।
ਠੀਕ ਹੈ।
ਕਾਂਗਰਸ ਦੀ ਸਾਬਕਾ ਐਮਐਲਏ,
ਰਾਕੇਸ਼ ਉਲਫਤ ਜੀ ਜੁੜੇ ਹੋਏ ਨੇ ਸਾਡੇ ਨਾਲ ਕਾਂਗਰਸ ਤੋਂ।
ਹਾਂ ਕੌਣ ਸਰ?
ਰਾਕੇਸ਼ ਉਲਫਤ ਜੀ ਜੁੜੇ ਹੋਏ ਨੇ।
ਹਾਂ, ਰਕੇਸ਼ ਜੀ ਵੀ ਚੰਗੀ ਤਰ੍ਹਾਂ ਨਾਲ ਜਾਣਦੇ ਨੇ, ਕਾਫੀ ਕਾਫੀ ਸਿਆਣੇ ਨੇ। ਕਾਂਗਰਸ ਦੀ ਸਾਬਕਾ ਐਮਐਲਏ ਬੀਬੀ ਸਤਕਾਰ ਕੌਰ ਫਿਰੋਜ਼ਪੁਰ ਰੂਰਲ ਤੋਂ ਐਮਐਲਏ ਸੀਗੀ, ਉਹ ਚਿੱਟੇ ਸਮੇਤ ਗ੍ਰਿਫਤਾਰ ਹੋਈ ਵੀ ਆ। ਇਹਨਾਂ ਲੋਕਾਂ ਦਾ ਤਾਂ ਹਾਲ ਇਹ ਸੀਗਾ। ਮੈਂ ਹਾਲਾਂਕਿ ਕੋਈ ਪੋਲਿਟਿਕਸ ਨਹੀਂ ਕਰਨਾ ਚਾਹੁੰਦਾ ਚਿੱਟੇ ਇਸ ਤੇ ਨਸ਼ੇ ਤੇ, ਕਿਉਂਕਿ ਨਸ਼ਾ ਇੱਕ ਸਾਡੀ ਸਮਾਜਿਕ ਬੁਰਾਈ ਬਣ ਚੁੱਕਿਆ ਵਾ ਜਾਂ ਬਣ ਚੁੱਕਿਆ ਸੀ।
ਜੀ
ਮਾਨ ਸਰਕਾਰ ਕਈ ਪੜਾਵਾਂ ਦੇ ਵਿੱਚ ਹੁਣ ਇੱਕ ਬੜੇ ਕਾਂਗਰਸ ਨੂੰ ਤੇ ਇਹ ਚਾਹੀਦਾ ਵੀ ਏਸੀ ਦੀ ਸ਼ਲਾਘਾ ਕੀਤੀ ਜਾਵੇ, ਪ੍ਰਾਈਵੇਟ ਸਕੂਲਸ ਦੇ ਵਿੱਚ ਵੀ ਇਹਨੂੰ ਇੰਟਰੋਡਿਊਸ ਕਰਾਂਗੇ, ਸਾਰੇ ਬੱਚਿਆਂ ਨੂੰ ਅਵੇਅਰ ਕੀਤਾ ਜਾਵੇ।
ਬਿਲਕੁਲ।
ਜਿਸ ਤਰ੍ਹਾਂ ਅਸੀਂ ਦਾਜ ਦੀ ਬਿਮਾਰੀ ਨੂੰ ਪੰਜਾਬ ਦੇ ਵਿੱਚੋਂ ਖਤਮ ਕੀਤਾ ਵਾ, ਉਸੇ ਤਰ੍ਹਾਂ ਨਸ਼ੇ ਦੀ ਬਿਮਾਰੀ ਨੂੰ ਵੀ ਅਵੇਅਰਨੈਸ ਰਾਹੀਂ, ਅਰੈਸਟ ਰਾਹੀਂ, ਡਿਟੈਂਸ਼ਨ ਰਾਹੀਂ, ਪ੍ਰੀਵੈਂਸ਼ਨ ਰਾਹੀਂ, ਜਿਸ ਤਰ੍ਹਾਂ ਵੀ ਹੋ ਸਕਿਆ ਅਸੀਂ ਟਾਈਮ ਟੂ ਟਾਈਮ ਪੜਾਵਾਂ ਦੇ ਵਿੱਚ ਕੰਮ ਕਰ ਰਹੇ ਹਾਂ, ਵਿਲੇਜ ਕਮੇਟੀਆਂ ਬਣਾਈਆਂ ਹੋਈਆਂ ਉਹ।
ਜੀ ਜੀ। ਚਲੋ ਰਾਕੇਸ਼ ਜੀ ਤੋਂ ਜਵਾਬ ਲੈ ਲੈਂਦੇ ਹਾਂ, ਸਮਾਂ ਘੱਟ ਹੈ ਸਾਡੇ ਕੋਲ। ਰਾਕੇਸ਼ ਜੀ, ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਵੱਲੋਂ ਕਿਹਾ ਗਿਆ ਕਿ ਕੈਪਟਨ ਸਰਕਾਰ ਵੇਲੇ ਵੀ ਕਾਫੀ ਜ਼ਿਆਦਾ ਨਸ਼ਿਆਂ ਤੇ ਠੱਲ ਪਾਉਣ ਦੀ ਜਿਹੜੀ ਸਕੀਮ ਹੈ ਲਿਆਂਦੀ ਗਈ, ਕਈ ਪਰਚੇ ਵੀ ਦਰਜ ਹੋਏ, ਖੇਪਾਂ ਵੀ ਫੜੀਆਂ ਗਈਆਂ, ਤੇ ਹੁਣ ਜੇਕਰ ਆਮ ਆਦਮੀ ਪਾਰਟੀ ਸੇਮ ਕੰਮ ਕਰ ਰਹੀ ਹੈ, ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਹੈ, ਬੱਚਿਆਂ ਨੂੰ ਕੁਝ ਅੱਛਾ ਸਿਖਾਉਣਾ ਚਾਹੁੰਦੀ ਹੈ, ਤਾਂ ਕਾਂਗਰਸ ਨੂੰ ਕੀ ਇਤਰਾਜ਼ ਹੈ? ਜੀ ਰਾਕੇਸ਼ ਜੀ।
ਨਮਸਕਾਰ ਜੀ।
ਨਮਸਕਾਰ ਜੀ।
ਨਮਸਕਾਰ ਜੀ।
ਨਮਸਕਾਰ
ਦੇਖੋ, ਕਾਂਗਰਸ ਪਾਰਟੀ ਜਿਹੜੀ ਹੈ ਸਭ ਤੋਂ ਪੁਰਾਣੀ ਪਾਰਟੀ ਹੈ। Everybody knows that fact, ਸਾਰਿਆਂ ਨੂੰ ਪਤਾ ਹੈ ਇਸ ਗੱਲ ਦਾ। ਔਰ ਕਾਂਗਰਸ ਪਾਰਟੀ ਨੇ ਕੋਈ ਵੀ ਲੋਕ ਪੱਖੀ, ਖਾਸ ਤੌਰ ਤੇ ਹੁਣ ਜੇ ਅਸੀਂ ਪੰਜਾਬ ਦੀ ਗੱਲ ਕਰ ਲਈਏ, ਜਿਹੜਾ ਤੁਹਾਡਾ ਮੁੱਦਾ ਹੈਗਾ ਕਿ ਯੁੱਧ ਨਸ਼ਿਆਂ ਵਿਰੁੱਧ ਜੀ, ਕੋਈ ਵੀ ਮੁੱਦਾ ਜਿਹੜਾ ਸਰਕਾਰ ਕਿਸੇ ਦੀ ਵੀ ਹੋਏ, ਭਾਵੇਂ ਆਮ ਆਦਮੀ ਪਾਰਟੀ ਦੀ ਆ, ਭਾਵੇਂ ਸਾਡੀ ਕਾਂਗਰਸ ਦੀ ਹੋਏ, ਭਾਵੇਂ ਸ਼੍ਰੋਮਣੀ ਅਕਾਲੀ ਦਲ ਜਾਂ ਬੀਜੇਪੀ ਦੀ ਹੋਏ, ਸਰਕਾਰ ਕੋਈ ਵੀ ਹੋਏ, ਜਿਸ ਵੇਲੇ ਵੀ ਉਹ ਲੋਕਾਂ ਪੱਖੀ ਕੋਈ ਫੈਸਲਾ ਲੈਂਦੀ ਆ, ਅਸੀਂ ਉਸ ਦਾ ਸਵਾਗਤ ਕਰਾਂਗੇ।
ਜੀ, ਨਸ਼ਿਆਂ ਵਿਰੁੱਧ ਜੀ
ਅਸੀਂ ਇਹਨਾਂ ਦੇ ਜਿਹੜੇ ਵੀ ਫੈਸਲੇ ਇਹਨਾਂ ਨੇ ਲਏ ਆ, ਅਸੀਂ ਉਹਨਾਂ ਦਾ ਸਵਾਗਤ ਕੀਤਾ। ਗੱਲ ਕਰ ਲਈ ਇਹਨਾਂ ਨਸ਼ਿਆਂ ਦੀ, ਅਸੀਂ ਸਵਾਗਤ ਕਰਨੀ ਆ। ਇਹ ਗਲਤ ਫਹਿਮੀ ਦੇ ਵਿੱਚ ਹੈ ਕਿ ਕਾਂਗਰਸ ਵਿਰੋਧ ਕਰਦੀ ਆ।
ਨਹੀਂ, ਤੁਹਾਡੇ ਬੁਲਾਰਿਆਂ ਦਾ ਹੀ ਬੁਲਾਰਿਆਂ ਦੇ ਹੀ ਬਿਆਨ ਅਸੀਂ ਸੁਣਾਏ ਨੇ।
ਦੇਖੋ, ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ
ਬੁਲਾਰਿਆਂ ਦਾ ਕਹਿਣਾ ਹੈ ਕਿ ਇਕੱਤੀ ਮਈ ਤੱਕ ਵਾਅਦਾ ਕੀਤਾ ਗਿਆ ਸੀ ਆਮ ਆਦਮੀ ਪਾਰਟੀ ਨਸ਼ਾ ਖਤਮ ਕਰ ਦੇਗੀ, ਉਹ ਵੀ ਖਤਮ ਨਹੀਂ ਹੋਇਆ। ਇਹ ਦੂਜਾ ਪੜਾਅ ਲਿਆਂਦਾ, ਫਿਰ ਤੀਜਾ ਪੜਾਅ ਲਿਆਂਦਾ, ਪਰ ਨਸ਼ਾ ਖਤਮ ਨਹੀਂ ਹੋ ਰਿਹਾ, ਸਿਰਫ ਪੋਸਟਰਬਾਜ਼ੀ ਹੋ ਰਹੀ ਹੈ। ਕਾਂਗਰਸ ਦੇ ਬੁਲਾਰਿਆਂ ਦੇ ਹੀ ਬਿਆਨ ਨੇ ਇਹ, ਪ੍ਰਤਾਪ ਬਾਜਵਾ ਦੇ ਵੱਲੋਂ ਵੀ ਕਿਹਾ ਜਾਂਦਾ ਹੈ।
ਮੈਂ ਮੈਂ
ਜੀ।
I'm not I'm not complete, ਮੈਂ ਹਲੇ ਆਪਣੀ ਪੂਰੀ ਗੱਲ ਨਹੀਂ ਕੀਤੀ ਮੇਰੀ।
ਜੀ, ਥੋੜਾ ਸ਼ਾਰਟ 'ਚ ਰੱਖਿਓ
ਮੈਂ ਤੁਹਾਨੂੰ ਇੱਕ ਗੱਲ ਕਰ ਰਿਹਾ ਕਿ ਜਿਹੜਾ ਪੰਜਾਬ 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 ਪੱਖੀ ਕੋਈ ਫੈਸਲਾ ਲਿਆ ਜਾਂਦਾ ਵਾ, ਉਸ ਦਾ ਹੀ ਸਵਾਗਤ ਕਰਾਂਗੇ।
ਜੀ,
ਲੇਕਿਨ ਗੱਲ ਕੀ ਹੋ ਰਹੀ ਹੈ ਇੱਥੇ ਕਿ ਪੰਜਾਬ ਪੱਖੀ ਫੈਸਲੇ ਲਏ ਜਾਂਦੇ ਆ, ਲੇਕਿਨ ਉਹਨਾਂ ਨੂੰ ਧਰਾਤਲ ਤੇ ਜਿਹੜਾ ਵਾ ਉਹ ਨਹੀਂ ਉਤਾਰਿਆ ਜਾਂਦਾ ਜਿਸ ਤਰ੍ਹਾਂ ਉਤਾਰਨਾ ਚਾਹੀਦਾ ਵਾ, ਕਿਉਂਕਿ ਨੀਅਤ ਜਿਹੜੀ ਸਾਫ਼ ਨਹੀਂ ਹੈਗੀ। ਨੀਅਤ ਸਾਫ਼ ਹੋਏਗੀ ਫਿਰ ਵੀ ਫਿਰ ਹੀ ਲੋਕਾਂ ਨੂੰ ਜਿਹੜਾ ਵਾ, ਜੋ ਲੋਕ ਚਾਹੁੰਦੇ ਆ, ਜਿਹੜੇ ਵਾਅਦੇ ਕਰਕੇ ਆਏ ਸੀ ਲੋਕਾਂ ਦੇ ਨਾਲ, ਉਹ ਮਿਲੇਗਾ ਲੋਕਾਂ ਨੂੰ।
ਜੀ,
ਲੇਕਿਨ ਅਨਫੋਰਚੂਨੇਟਲੀ, ਡਿਸਪਾਈਟ ਦਾ ਫੈਕਟ ਕਿ we are living in a welfare state, ਅਸੀਂ ਵੈਲਫੇਅਰ ਸਟੇਟ ਦਾ ਕਨਸੈਪਟ ਕੀ ਆ ਕਿ ਵੈਲਫੇਅਰ ਸਟੇਟ ਜਿਹੜੇ ਉਹ ਲੋਕਾਂ ਪੱਖੀ ਹੁੰਦੇ ਆ, ਤੁਹਾਨੂੰ ਪਤਾ ਸਾਰਿਆਂ ਨੂੰ, ਉਹ ਲੋਕਾਂ ਵਾਸਤੇ ਫੈਸਲੇ ਕਰਦੇ ਆ, ਲੋਕਾਂ ਦੀ ਭਲਾਈ ਵਾਸਤੇ ਕੰਮ ਕਰਦੇ ਆ। ਕਾਂਗਰਸ ਪਾਰਟੀ ਨੇ ਹਮੇਸ਼ਾ ਸ਼ੁਰੂ ਤੋਂ, ਤੁਸੀਂ ਲੈ ਕੋ ਸੈਂਟਰ ਤੋਂ ਲੈ ਲਓ ਜਾਂ ਬਾਕੀ ਦੀਆਂ ਸਟੇਟਾਂ ਤੋਂ ਲੈ ਲਓ ਤੇ ਜਾਂ ਪੰਜਾਬ ਦੀ ਆਪਾਂ ਗੱਲ ਕਰ ਲਈਏ, ਜਿਹੜਾ ਤੁਹਾਡਾ ਮੁੱਦਾ ਵਾ ਯੁੱਧ ਨਸ਼ਿਆਂ ਵਿਰੁੱਧ, ਇਹ ਫੈਂਸੀ ਸਲੋਗਨ ਲੱਗਦਾ, ਬੜਾ ਅੱਛਾ ਲੱਗਦਾ ਸਲੋਗਨ ਸੁਣਨ ਨੂੰ, ਲੇਕਿਨ ਧਰਾਤਲ ਦੇ ਉੱਤੇ ਕੀ ਆ?
ਜੀ ਵਿਰੁੱਧ,
ਮੈਂ ਮੰਨਦਾ ਵਾਂ ਕਿ ਕੰਮ ਹੋ ਰਿਹਾ ਵਾ, ਲੇਕਿਨ ਇਹ ਇਹਨਾਂ ਨੇ ਬੜੀਆਂ ਡੇਟਾਂ ਦਿੱਤੀਆਂ, ਬੜੇ ਫੈਂਸੀ ਸਲੋਗਨ ਦਿੱਤੇ, ਡੈਡਲਾਈਨਸ ਦਿੱਤੀਆਂ ਔਰ ਬਹੁਤ ਵੱਡੇ ਵੱਡੇ ਪੱਧਰ ਦੇ ਉੱਤੇ ਪ੍ਰੋਗਰਾਮ ਕੀਤੇ ਗਏ। ਇਸੇ ਨਾਲ ਜੁੜਦੇ ਹੀ ਕਈ ਹੋਰ ਜਿਹੜੇ ਮੁੱਦੇ ਸੀ ਪੰਜਾਬ ਦੇ, ਜਿਹੜੇ ਭਖਦੇ ਮੁੱਦੇ ਮੁੱਦੇ ਸੀ, ਉਹ ਵੀ ਇਹਨਾਂ ਨੇ ਟੇਕ, ਕਿਉਂਕਿ ਗਵਰਨਮੈਂਟ ਹੈ, ਜਦੋਂ ਲੋਕਾਂ ਨੇ ਰੌਲਾ ਪਾਉਣਾ ਵਾ, ਕਿਉਂਕਿ ਲੋਕ ਇਸ ਵੇਲੇ ਹਰ ਵਰਗ ਜਿਹੜੇ ਸੜਕਾਂ ਤੇ ਆਏ ਹੋਏ ਆ। ਜੇ ਮੈਂ ਮੁਲਾਜ਼ਮਾਂ ਦੀ ਗੱਲ ਕਰ ਲਾਂ ਜਾਂ ਮੈਂ ਕਿਸਾਨਾਂ ਦੀ ਗੱਲ ਕਰ ਲਾਂ ਜਾਂ ਮੈਂ ਹੋਰ ਕਿਸੇ ਵੀ ਖੇਤਰ ਦੇ ਵਿੱਚ ਟੀਚਰਾਂ ਦੀ ਗੱਲ ਕਰ ਲਾਂ, ਕਿਸੇ ਵੀ ਕਿਸਮ ਦੀ ਗੱਲ ਕਰ ਲਈਏ ਤੇ ਇਸ ਵੇਲੇ ਲਾਅ ਐਂਡ ਆਰਡਰ the situation ਵੀ ਪੰਜਾਬ ਦੇ ਵਿੱਚ ਸਾਰਿਆਂ ਤੋਂ ਲੁਕੀ ਨਹੀਂ ਆ। ਸਭਨਾਂ ਨੂੰ ਪਤਾ ਕਿ ਕਿੰਨੀ ਮਾੜੀ ਲਾਅ ਐਂਡ ਆਰਡਰ the situation ਹੋਈ ਦੀ। ਬੰਦਾ ਘਰੋਂ ਸਵੇਰ ਨੂੰ ਨਿਕਲਦਾ, ਸ਼ਾਮ ਦਾ ਪਤਾ ਨਹੀਂ ਆ ਕਿ ਉਹਦੇ ਨਾਲ ਕੀ ਵਾਪਰ ਜਾਣਾ।
ਰਾਕੇਸ਼ ਜੀ, ਸ਼ਾਰਟ 'ਚ ਰੱਖਣਾ ਚਾਹਾਂਗਾ ਤੁਹਾਨੂੰ ਮੈਂ, ਤੁਹਾਨੂੰ ਮੈਂ ਵਿੱਚ ਰੋਕਣਾ ਚਾਹਾਂਗਾ ਰਾਕੇਸ਼ ਜੀ।
ਇਹਨਾਂ ਨੇ ਵਾਅਦੇ ਕੀਤੇ ਜਿਹੜੇ ਕੋਈ ਵੀ ਵਫਾ ਨਹੀਂ ਹੋ ਪਾਇਆ। ਤੁਹਾਨੂੰ ਪਤਾ ਬੀਬੀਆਂ ਹਾਲੇ ਤੱਕ ਹਿਸਾਬ ਲਾ ਕੇ ਬੈਠੀਆਂ ਦੀਆਂ ਕਿ ਪਹਿਲੇ ਹਜ਼ਾਰ ਹਜ਼ਾਰ ਕਿਹਾ ਸੀ, ਮੁੜ ਕੇ ਗਿਆਰਾਂ ਸੌ ਬਣ ਗਿਆ, ਉਹ ਕੋਈ ਵੀ ਨਹੀਂ ਆਇਆ ਪੈਸਾ।
ਜੀ, ਮੈਂ ਤੁਹਾਨੂੰ ਵਿੱਚ ਰੋਕਣਾ ਚਾਹਾਂਗਾ। ਤੁਸੀਂ ਕਹਿ ਰਹੇ ਹੋ ਕਿ ਗਰਾਊਂਡ ਜ਼ੀਰੋ ਤੇ ਕੰਮ ਨਹੀਂ ਹੋ ਰਿਹਾ, ਸਿਰਫ ਬਿਆਨਬਾਜ਼ੀ ਹੋ ਰਹੀ ਹੈ, ਐਲਾਨ ਹੋ ਰਹੇ ਨੇ।
ਹੁਣ ਦੂਸਰਾ ਲੈਂਡ ਪੂਲਿੰਗ ਦਾ ਤੁਹਾਨੂੰ ਪਤਾ ਇਹਨਾਂ ਨੇ ਮੁੱਦਾ ਬੜਾ ਭਖਾ ਲਿਆ।
ਗਰਾਊਂਡ ਜ਼ੀਰੋ ਤੇ ਸਮਾਜ ਸੇਵੀ ਸਾਡੇ ਨਾਲ ਜਿਹੜੇ ਜੁੜੇ ਹੋਏ ਨੇ ਸੋਨੂ ਜੰਡਿਆਲਾ ਜੀ, ਗਰਾਊਂਡ ਜ਼ੀਰੋ ਤੇ ਹੀ ਕੰਮ ਕਰਦੇ ਨੇ, ਲੋਕਾਂ ਦੇ ਵਿੱਚ ਵਿਚਰਦੇ ਨੇ, ਪਿੰਡਾਂ ਦੇ ਵਿੱਚ ਜਾਂਦੇ ਨੇ।
ਉਹਦੇ ਇਲਾਵਾ ਇਹਨਾਂ ਨੇ
ਤਾਂ ਸੋਨੂ ਜੰਡਿਆਲਾ ਜੀ, ਇਹ ਕਾਂਗਰਸ ਦਾ ਜਿਹੜਾ ਬਿਆਨ ਹੈ, ਜਿਹੜੇ ਛਿੱਟੇ ਆਮ ਆਦਮੀ ਪਾਰਟੀ ਦੇ ਮਾਰੇ ਜਾ ਰਹੇ ਨੇ, ਕਿੰਨੀ ਕੁ ਸੱਚਾਈ ਹੈ ਇਸ ਦੇ ਵਿੱਚ? ਕੀ ਸੱਚੀ ਕੰਮ ਨਹੀਂ ਹੋ ਰਿਹਾ ਜਾਂ ਫਿਰ ਜੋ ਖਬਰਾਂ ਸਾਡੇ ਕੋਲ ਆਉਂਦੀਆਂ ਨੇ, ਜੋ ਸਾਡੇ ਕੋਲ ਡਾਟਾ ਆਇਆ ਇਸ ਵੇਲੇ ਕਿ ਇੰਨਾ ਬਾਰਾਂ ਕਰੋੜ ਤੋਂ ਵੱਧ ਦਾ ਡਰੱਗ ਮਨੀ ਫੜ ਲਈ ਹੈ, ਕਈ ਕਿਲੋ ਅਫੀਮ ਫੜੀ ਹੈ, ਸਮੈਕ ਫੜੀ ਗਈ ਹੈ, ਵੱਖ-ਵੱਖ ਤਰੀਕੇ ਦੇ ਨਸ਼ੇ ਜਿਹੜੇ ਨੇ ਫੜੇ ਗਏ ਨੇ, ਕਈ ਐਫ ਆਈ ਆਰ ਦਰਜ ਹੋਈ ਹੈ, ਕਿ ਗਰਾਊਂਡ ਜ਼ੀਰੋ ਤੇ ਕੰਮ ਹੋ ਰਿਹਾ ਹੈ?
ਸਰ, ਸਭ ਤੋਂ ਪਹਿਲਾਂ ਮੈਂ ਮੈਂ ਸਰ ਬਿਲਕੁਲ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਤਾਂ ਮੈਂ ਜਿਹੜੀਆਂ ਵੀ ਇਹਨਾਂ ਦੀਆਂ ਗੱਲਾਂ ਸੁਣੀਆਂ ਵਾ ਦੋਵਾਂ ਭਰਾਵਾਂ ਦੀਆਂ, ਮੇਰੇ ਸਤਿਕਾਰਯੋਗ, ਮੇਰੇ ਕੋਈ ਗੱਲ ਇਹਨਾਂ ਦੀ ਪੱਲੇ ਨਹੀਂ ਪਈ, ਕਿਉਂਕਿ ਇੱਕ ਦੂਜੇ ਤੇ ਚਿੱਕੜ ਪਾਉਣਾ ਸਾਡਾ ਕੰਮ ਨਹੀਂ। ਅੱਜ ਗੱਲ ਆ ਪੰਜਾਬ ਦੀ, ਸਾਡੇ ਦੇਸ਼ ਦੀ, ਸਾਡੀ ਜਵਾਨੀ ਦੀ।
ਬਿਲਕੁਲ
ਔਰ ਸਭ ਤੋਂ ਪਹਿਲਾਂ ਮੈਂ ਦੱਸਦਾ ਕਿ ਸਕੂਲਾਂ ਦੇ ਬੱਚਿਆਂ ਨੂੰ ਸਮਝਾਉਣ ਦਾ ਤੁਹਾਨੂੰ ਕੋਈ ਫਾਇਦਾ ਨਹੀਂ। ਜਿਹੜੇ ਗਵਰਨਰ ਸਾਹਿਬ ਨੇ ਕਮੇਟੀਆਂ ਬਣਾਈਆਂ, ਮੈਂ ਗਵਰਨਰ ਸਾਹਿਬ ਨੂੰ ਵੀ ਪੰਜਾਬ ਦਿਆਂ ਨੂੰ ਕਿਹਾ ਸੀ ਕਿ ਸਕੂਲ ਦੇ ਬੱਚਿਆਂ ਨੂੰ ਕਾਲਜਾਂ ਦੇ ਵਿੱਚ ਜਾ ਕੇ ਤੁਸੀਂ ਦੱਸਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹਨਾਂ ਦੇ ਮਾਂ ਪਿਓ, ਟੀਚਰ ਅਵੇਅਰ ਕਰਦੇ ਉਹਨਾਂ ਨੂੰ। ਜਿਹੜੇ ਲੋਕ ਨਸ਼ਾ ਕਰ ਰਹੇ ਆ, ਉਹ ਲੋਕ ਪਿੰਡਾਂ 'ਚ, ਸ਼ਹਿਰਾਂ 'ਚ ਨੇ, ਅਸੀਂ ਉਹਨਾਂ ਦਾ ਟਰੀਟਮੈਂਟ ਕਰੀਏ। ਔਰ ਟਰੀਟਮੈਂਟ ਕਿੱਦਾਂ ਹੋਣਾ ਵਾ? ਉੱਥੇ ਜਿਹੜੇ ਪੈਸੇ ਚਾਹੀਦੇ ਆ, ਜਿਹੜੇ ਸਾਨੂੰ ਇਹ ਸੁੱਖ ਸਹੂਲਤਾਂ ਚਾਹੀਦੀਆਂ ਵਾ, ਸਾਡੇ ਕੋਲ ਜਿਹੜਾ ਨਸ਼ਾ ਛਡਾਊ ਕੇਂਦਰ ਪ੍ਰੋਪਰ ਨਹੀਂ ਹੈਗੇ। ਔਰ ਜੇਕਰ ਸਾਰੀਆਂ ਪਾਰਟੀਆਂ ਦੇ ਮੌਜੂਦਾ ਤੇ ਸਾਬਕਾ ਵਿਧਾਇਕਾਂ ਦੀ ਪੈਨਸ਼ਨ ਲਈ ਜਾਵੇ, ਜਿੰਨੇ ਪੰਜਾਬ ਦੇ ਐਮਪੀ ਆ, ਇਹਨਾਂ ਦੀ ਤਨਖਾਹ ਪੈਨਸ਼ਨ ਤੁਸੀਂ ਇੱਕ ਸਾਲ ਦੀ ਰੱਖ ਲਓ ਤੇ ਉਹਨਾਂ ਲੋਕਾਂ ਦਾ ਟਰੀਟਮੈਂਟ ਹੋ ਜਾਏਗਾ। ਐਦਾਂ ਅਸੀਂ ਕਿਸੇ ਤੇ ਚਿੱਕੜ ਨਾ ਪਾਈਏ। ਬੱਚਿਆਂ ਨੂੰ, ਸਕੂਲਾਂ ਦਿਆਂ ਨੂੰ ਬਿਲਕੁਲ ਕੋਈ ਸਮਝਾਉਣ ਦੀ ਲੋੜ ਨਹੀਂ ਤੁਹਾਨੂੰ। ਛੋਟੇ ਛੋਟੇ ਬੱਚਿਆਂ ਨੂੰ ਅਸੀਂ ਖਿਲਾਰ ਕੇ ਇਕੱਠ ਕਰਕੇ ਸਮਝਾਵਾਂਗੇ, ਉਹ ਕੋਈ ਫਾਇਦਾ ਨਹੀਂ, ਉਹ ਵੇਸਟ ਆ, ਕਿਉਂਕਿ ਬੱਚਿਆਂ ਨੂੰ ਤੇ ਇਸ ਚੀਜ਼ ਬਾਰੇ ਪਤਾ ਹੀ ਨਹੀਂ ਆ।
ਜੀ। ਨਹੀਂ, ਸਿਲੇਬਸ ਦੇ ਵਿੱਚ ਵਿੱਚ ਐਡ ਕੀਤਾ ਜਾ ਰਿਹਾ ਹੈ, ਸਿਲੇਬਸ ਦੇ ਵਿੱਚ ਐਡ ਕੀਤਾ ਜਾ ਰਿਹਾ
ਆਪਾਂ ਉਹਨਾਂ ਲੋਕਾਂ ਦੇ ਵਿੱਚ ਜਾਈਏ, ਪਿੰਡਾਂ ਦੇ ਵਿੱਚ ਜਾਈਏ, ਹਰ ਪਾਰਟੀ ਦੀ ਇੱਕ ਕਮੇਟੀ ਬਣਾਈਏ, ਹਰ ਬੰਦੇ ਨੂੰ ਲਈਏ ਔਰ ਬੱਚਿਆਂ ਨੂੰ ਜੇਕਰ ਤੁਸੀਂ ਇਸ ਬੰਨੇ ਲਾਉਣਾ, ਸਾਨੂੰ ਪ੍ਰੋਪਰ ਪੰਜਾਬ 'ਚ ਖੇਡ ਦੇ ਸਟੇਡੀਅਮ ਚਾਹੀਦੇ ਆ, ਪ੍ਰੋਪਰ ਉਹ ਨੌਜਵਾਨਾਂ ਨੂੰ ਟ੍ਰੇਨ ਕਰਨ ਦੇ ਲਈ ਕੋਚ ਚਾਹੀਦੇ ਆ ਔਰ ਥਾਣਿਆਂ ਦੇ ਵਿੱਚ ਪੁਲਿਸ ਚਾਹੀਦੀ ਆ। ਜਿਹੜੇ ਲੋਕ ਨਸ਼ਾ ਕਰਦੇ ਨੇ ਉਹਨਾਂ ਲੋਕਾਂ ਨੂੰ ਅਸੀਂ ਕਿਸ ਤਰ੍ਹਾਂ ਨਸ਼ੇ ਤੋਂ ਮੋੜ ਕੇ ਖੇਡਾਂ ਵੱਲ ਪ੍ਰੇਰਿਤ ਕਰਨਾ ਵਾ, ਉਹਨਾਂ ਦਾ ਟ੍ਰੀਟਮੈਂਟ ਕਿੱਦਾਂ ਕਰਾਉਣਾ ਵਾ, ਇਹ ਕੰਮ ਕਰੀਏ। ਇਹ ਨਾ ਕਰੀਏ ਉਹਨੇ ਵਧੀਆ ਕੀਤਾ, ਇਹਨੇ ਮਾੜਾ ਕੀਤਾ, ਇਹਨੇ ਚੰਗਾ ਕੀਤਾ।
ਜੀ।
ਦੇਖੋ, ਸਾਰੇ ਚੰਗਾ ਹੀ ਕਰ ਦਿੰਦੇ ਆ। ਜੇ ਸੋਚ ਅਸੀਂ ਚੰਗੀ ਰੱਖ ਕੇ ਚੱਲਾਂਗੇ ਤਾਂ ਆਟੋਮੈਟਿਕ ਹੀ ਚੰਗਾ ਹੋਊਗਾ। ਪਾਰਟੀ ਚਾਹੇ ਕੋਈ ਵੀ ਆ, ਪਾਰਟੀ ਕੋਈ ਨਹੀਂ ਮਾੜੀ ਹੁੰਦੀ, ਇਨਸਾਨ ਕਿਸੇ ਵੇਲੇ ਕੋਈ ਗਲਤੀ ਕਰ ਲੈਂਦਾ, ਸਾਡਾ ਸਾਰਿਆਂ ਦਾ ਫਰਜ਼ ਆ।
ਜੀ
ਅੱਜ ਸਾਡੀ ਜ਼ਿੰਮੇਵਾਰੀ ਆਪਣੀ ਬਣਦੀ ਆ, ਅਸੀਂ ਉਹਨਾਂ ਲੋਕਾਂ ਨੂੰ ਗਲ ਨਾ ਲਾਈਏ ਜਿਹੜੇ ਲੋਕ ਅੱਜ ਇਹ ਭਟਕ ਚੁੱਕੇ ਇਸ ਮੁੱਦੇ ਤੋਂ। ਅਸੀਂ ਗਰਾਊਂਡ ਤੇ ਤਾਂ ਜਾਣਾ ਹੀ ਨਹੀਂ, ਅਸੀਂ ਬਹਿ ਕੇ ਡਿਬੇਟਾਂ ਦੇ ਵਿੱਚ ਇੱਕ ਦੂਜੇ ਤੇ ਚਿੱਕੜ ਨਾ ਪਾਈਏ। ਮੇਰੀ ਰਿਕੁਐਸਟ ਆ, ਮੇਰੇ ਸਤਿਕਾਰਯੋਗ ਭਰਾ, ਜੇ ਤੁਸੀਂ ਮੇਰੇ ਤੋਂ ਵੱਡੇ ਆ, ਕੋਈ ਮੈਂ ਗਲਤੀ ਨਹੀਂ ਕੋਈ ਕੀਤੀ ਹੋਈ ਤੇ ਮੈਂ ਸੌਰੀ ਮੰਗਦਾ, ਪਰ ਪਲੀਜ਼ ਮੇਰੀ ਤੁਹਾਨੂੰ ਇਹੀ ਬੇਨਤੀ ਆ ਕਿ ਅਸੀਂ ਬੱਚਿਆਂ ਨੂੰ ਸਕੂਲ ਦਿਆਂ ਨੂੰ ਛੱਡ ਕੇ ਅਸੀਂ ਪਿੰਡਾਂ 'ਚ, ਸ਼ਹਿਰਾਂ 'ਚ ਜਾ ਕੇ ਉਹਨਾਂ ਲੋਕਾਂ ਤੱਕ ਪਹੁੰਚ ਕਰੀਏ ਜਿਹੜੇ ਨਸ਼ੇ ਦੇ ਆਦੀ ਹੋ ਚੁੱਕੇ ਆ। ਉਹਨਾਂ ਨੂੰ ਮੋੜਨਾ ਕਿੱਦਾਂ ਵਾ, ਉਹ ਜਿਹੜੇ ਮੈਡੀਕਲ ਸਟੋਰ ਕਾਬੂ ਕਰੀਏ ਜਿੱਥੋਂ ਨਸ਼ੇ ਮਿਲਦੇ ਆ। ਹੁਣ ਜਿਹੜੀ ਆਪਾਂ ਨੂੰ ਨਸ਼ੇ ਵਾਲੀ ਗੋਲੀ ਮਿਲਦੀ ਆ, ਉਹ ਨਸ਼ੇ ਵਾਲੀ ਗੋਲੀ ਜਿਹੜੀ ਆ ਉਹਦੇ ਤੇ ਜ਼ਿਆਦਾ ਨਸ਼ਾ ਵੱਧ ਗਿਆ ਵਾ।
ਜੀ
ਉਹ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਜਿਹੜੀ ਗੋਲੀ ਮਿਲ ਰਹੀ ਆ ਉਹਦੇ ਨਾਲ ਇੰਨਾ ਤੇਜ਼ੀ ਨਾਲ ਨਸ਼ਾ ਵੱਧ ਗਿਆ, ਉਹਦੇ ਵਿੱਚ ਕੁਝ ਕੈਮੀਕਲ ਮਿਲਾ ਕੇ ਟੀਕਾ ਲਗਾਇਆ ਜਾ ਰਿਹਾ, ਉਹ ਨੌਜਵਾਨ ਕਈ ਜਿਹੜੀ ਉਹਨਾਂ ਨਾਲ ਮੌਤ ਹੋ ਰਹੀ ਆ।
ਬਿਲਕੁਲ, ਬਲੈਕ ਹੁੰਦੀ ਹੈ, ਬਿਲਕੁਲ
ਸੋ ਮੇਰੀ ਬੇਨਤੀ ਹੈ ਕਿ ਆਪਾਂ ਰਲ ਕੇ ਹੱਲਾ ਮਾਰੀਏ ਸਾਰੇ, ਇਹ ਸਾਡਾ ਸਾਰਿਆਂ ਦਾ ਸਾਂਝਾ ਮਿਸ਼ਨ ਆ। ਇੱਕ ਸਰਕਾਰ, ਪ੍ਰਸ਼ਾਸਨ, ਇੱਥੋਂ ਦੇ ਵੋਟਰ, ਇੱਥੋਂ ਦੇ ਲੋਕ, ਇੱਥੋਂ ਦੇ ਮੀਡੀਆ, ਅਸੀਂ ਸਾਰੇ ਇੱਕ ਜ਼ਿੰਮੇਵਾਰ ਇਸ ਦੇਸ਼ ਦੇ ਨਾਗਰਿਕ ਬਣ ਕੇ ਕੰਮ ਕਰੀਏ। ਤੁਸੀਂ ਅੱਗੇ ਲੱਗੋ, ਅਸੀਂ ਤੁਹਾਡੇ ਨਾਲ ਆ ਚੰਗੇ ਕੰਮ ਲਈ। ਮੇਰੀ ਇਹੀ ਬੇਨਤੀ ਹੈ ਕਿ ਜਿਹੜੀਆਂ ਕਮੇਟੀਆਂ ਬਣਾਉਂਦੇ ਜੇ ਉਹਦੇ ਵਿੱਚ ਹਰ ਪਾਰਟੀ ਦੇ ਮੈਂਬਰ ਨੂੰ ਲਾਓ, ਤੁਹਾਨੂੰ ਕੋਈ ਦਿੱਕਤ ਨਹੀਂ ਆਊ। ਕਿਉਂਕਿ ਜਦੋਂ ਅਸੀਂ ਬੈਠ ਕੇ ਡਿਬੇਟਾਂ 'ਚ ਇੱਕ ਦੂਜੇ ਤੇ ਚਿੱਕੜ ਪਾਉਂਦੇ ਆ ਨਾ, ਉਹ ਕਿਤੇ ਨਾ ਕਿਤੇ ਆਣ ਕੇ ਸਾਡਾ ਨੁਕਸਾਨ ਹੁੰਦਾ।
ਠੀਕ ਹੈ ਬੂਟਾ ਜੀ,
ਲੋਕ ਇਹਨਾਂ ਚੀਜ਼ਾਂ ਨੂੰ ਲਾਈਕ ਨਹੀਂ ਕਰਦੇ। ਲੋਕ ਤੁਹਾਡੇ ਤੋਂ ਕੰਮ ਮੰਗਦੇ ਨੇ, ਚੰਮ ਨਹੀਂ ਮੰਗਦੇ।
ਠੀਕ ਹੈ, ਠੀਕ ਹੈ। ਬੂਟਾ ਜੀ ਕੋਲੋਂ ਜਵਾਬ ਲੈ ਲੈਂਦੇ ਹਾਂ। ਬੂਟਾ ਜੀ, ਜਿਸ ਤਰੀਕੇ ਦੇ ਨਾਲ ਸੋਨੂ ਜੀ ਨੇ ਸਾਨੂੰ ਕਿਹਾ ਕਿ ਜਿਹੜੇ ਬੱਚਿਆਂ ਨੂੰ ਸਿਖਾਉਣ ਦਾ ਫਾਇਦਾ ਨਹੀਂ ਹੋਣਾ, ਕਿਉਂਕਿ ਬੱਚੇ ਜਿਹੜੇ ਨੇ ਉਹ ਮਾਪੇ ਪਹਿਲਾਂ ਹੀ ਉਹਨਾਂ ਨੂੰ ਮਨਾ ਕਰਦੇ ਨੇ, ਜਿਹੜੇ ਸਕੂਲ ਦੇ ਵਿੱਚ ਟੀਚਰ ਹੁੰਦੇ ਨੇ ਉਹ ਵੀ ਮਨਾ ਕਰਦੇ ਨੇ ਕਿ ਬਈ ਨਸ਼ਿਆਂ ਦੇ ਵੱਲ ਨਹੀਂ ਜਾਣਾ, ਤਾਂ ਕਿਹਾ ਜਾ ਸਕਦਾ ਹੈ ਕਿ ਗਰਾਊਂਡ ਲੈਵਲ ਤੇ ਜਾ ਕੇ ਪਾਰਟੀ ਨੂੰ ਕੰਮ ਕਰਨਾ ਪਵੇਗਾ। ਕੀ ਆਮ ਆਦਮੀ ਪਾਰਟੀ ਗਰਾਊਂਡ ਲੈਵਲ ਤੇ ਜਾ ਕੇ ਕੰਮ ਕਰ ਰਹੀ ਹੈ, ਗਰਾਊਂਡ ਲੈਵਲ ਤੇ ਸਮਝਾ ਰਹੀ ਹੈ ਲੋਕਾਂ ਨੂੰ ਕਿ ਨਸ਼ਿਆਂ ਤੋਂ ਦੂਰ ਰਹੋ, ਨਸ਼ੇ ਕਿਸ ਤਰੀਕੇ ਦੇ ਨਾਲ ਖਤਮ ਕੀਤੇ ਜਾਣਗੇ?
ਨਹੀਂ ਚਲੋ, ਪਹਿਲੀ ਪਹਿਲੀ ਗੱਲ ਤਾਂ ਤੁਸੀਂ ਨਿਊਜ਼ ਨੇਸ਼ਨ ਵਾਲੇ ਆਨੰਦ ਜੀ ਵਧਾਈ ਦੇ ਪਾਤਰ ਹੋ ਵੀ ਤੁਸੀਂ ਜਿਹੜੇ ਪੈਨਲਿਸਟ ਪਿਕ ਕੀਤੇ ਆ, ਉਹ ਜ਼ਿਆਦਾ ਪੋਲਿਟਿਕਸ ਨਹੀਂ ਨਸ਼ੇ ਤੇ ਕਰ ਰਹੇ।
ਜੀ ਬਿਲਕੁਲ, ਇਹ ਮੁੱਦਾ ਹੀ ਨਹੀਂ ਹੈ ਜੀ ਪੋਲਿਟਿਕਸ ਦਾ।
ਤੇ ਜਿੱਥੋਂ ਤੱਕ ਦੇਖੋ, ਹਾਂ ਬਿਲਕੁਲ, ਦੇਖੋ ਸਟ੍ਰੈਟਜੀਜ਼ ਹੁੰਦੀਆਂ, ਜਿਹੜੇ ਵੀ ਸੱਜਣ ਨੇ ਇਹ ਗੱਲ ਕਹੀ ਆ, ਅਸੀਂ ਕਰ ਰਹੇ ਆ, ਅਸੀਂ ਆਪ ਤੇ ਅਸੀਂ ਨਹੀਂ ਆਪਾਂ, ਕਿਉਂਕਿ ਗਵਰਨਮੈਂਟ ਕਰ ਰਹੀ ਆ, ਦੀ ਬੈਸਟ ਕਰ ਰਹੇ ਆ, ਬੱਚਿਆਂ ਦੇ ਮਾਪੇ ਕਰ ਰਹੇ ਆ, ਉਹ ਵੀ ਦੀ ਬੈਸਟ ਕਰ ਰਹੇ ਆ, ਟੀਚਰਸ ਕਰ ਰਹੇ ਆ, ਦੀ ਬੈਸਟ ਬਣ ਰਿਹਾ।
ਜੀ
ਸਾਰਿਆਂ ਦੀ ਕਲੈਕਟਿਵ ਰਿਸਪੌਂਸਿਬਿਲਟੀ ਇਹ ਹੈਗੀ ਆ ਵੀ ਆਪਾਂ ਅਵੇਅਰਨੈਸ ਸਪਰੈਡ ਕਰੀਏ, ਆਪਾਂ ਜਿੱਥੇ ਮੈਂ ਹੁਣ ਮਾਨ ਸਾਹਿਬ ਨੇ ਹੋਰਡਿੰਗ ਲਾ ਕੇ ਐਡਵਰਟਾਈਜ਼ ਦੀ ਗੱਲ ਆਉਂਦੀ, ਉੱਥੇ ਇੱਕ ਨੰਬਰ ਵੀ ਨਸ਼ਰ ਕੀਤਾ। ਤੁਸੀਂ ਮੇਰਾ ਨੰਬਰ ਵੀ ਸਟੂਡੀਓ ਤੋਂ ਮੇਰੇ ਸੱਜਣ ਲੈ ਸਕਦੇ, ਸਮਾਜ ਸੇਵੀ ਸਾਹਿਬ ਬੈਠੇ ਨੇ, ਬੜੀ ਚੰਗੀ ਗੱਲ ਆ।
ਬਿਲਕੁਲ
ਜੇ ਕੋਈ ਨਸ਼ਾ ਵੇਚਦਾ, ਜੇ ਕੋਈ ਮੈਡੀਕਲ ਸਟੋਰ ਵਾਲਾ ਨਸ਼ਾ ਵੇਚਦਾ, ਕੋਈ ਤਸਕਰ ਆ, ਕੋਈ ਐਡਿਕਟਡ ਆ, ਕੋਈ ਪਿੰਡ ਚ ਆ, ਤੁਸੀਂ ਐਕਸਟੈਂਡ ਕਰੋ ਆਪਦਾ ਹੈਲਪਿੰਗ ਹੈਂਡ। ਤੁਸੀਂ ਸਾਨੂੰ ਇਨਫੋਰਮੇਸ਼ਨ ਦਵੋ, ਗੁਪਤ ਰੱਖਿਆ ਜਾਊ, ਮੈਨੂੰ ਦੇ ਦਿਓ, ਮੈਂ ਅੱਗੇ ਦਊਂਗਾ, ਅਸੀਂ ਉਹਨੂੰ ਅਪਰੋਪਰੀਏਟਲੀ ਜਿਹੋ ਜਿਹਾ ਵੀ ਹੋਇਆ ਨਜਿੱਠਾਂਗੇ। ਸਾਰਿਆਂ ਦਾ ਮਿਸ਼ਨ ਇਹ ਆ ਵੀ ਪੰਜਾਬ ਦੀ ਧਰਤੀ ਤੋਂ ਆਪਾਂ ਇਹ ਕੋਹੜ ਖਤਮ ਕਰਨਾ ਵਾ। ਸਰਕਾਰ ਜਿਹੜਾ ਵੀ ਐਫਰਟਸ ਕਰਦੀ ਹੈ, ਸਾਰਿਆਂ ਦਾ ਆਪਣਾ ਫਰਜ਼ ਬਣਦਾ। ਮੈਂ welcome ਕਰਦਾ, ਚੰਗੀ ਗੱਲ ਆ। ਦੇਖੋ, ਕਾਂਗਰਸ ਦੇ ਬਹੁਤ ਸਿਆਣੇ ਪ੍ਰਵਕਤਾ ਇੱਥੇ ਬੈਠੇ ਨੇ, ਇਹਨਾਂ ਦੇ ਚੀਫ ਸਪੋਕਸਪਰਸਨ ਸਾਹਿਬ ਤਾਂ ਡਿਬੇਟ 'ਚ ਸਾਡੇ ਨਾਲ ਲੜਦੇ ਰਹਿੰਦੇ ਆ, ਲੜਦੇ ਸ਼ਬਦ ਮੈਂ ਵਰਤ ਰਿਹਾ, ਤੇ ਕੋਰਟ ਦੇ ਵਿੱਚ ਡਰੱਗ ਪੈਡਲਰਸ ਨੂੰ ਬਚਾਉਂਦੇ ਆ।
ਜੀ, ਬਿਲਕੁਲ
ਇਹਨਾਂ ਦਾ ਤਾਂ ਉਹ ਦੋਹਰਾ ਚਿਹਰਾ ਵਾ। ਤੇ ਹਾਲਾਂਕਿ ਜਿਹੜੇ ਸੱਜਣ ਬੈਠੇ ਨੇ ਅੱਜ ਕਾਂਗਰਸ ਪਾਰਟੀ ਨੂੰ, ਬਹੁਤ ਸੋਹਣਾ ਰਿਪਰੈਜ਼ੈਂਟ ਕਰ ਰਹੇ ਹੋ, ਪੰਜਾਬ ਹਿਤੈਸ਼ੀ ਨੇ, ਉਹ ਪੰਜਾਬ ਨੂੰ ਪਿਆਰ ਕਰਦੇ ਨੇ, ਪਰ ਕਾਂਗਰਸ ਨੂੰ ਵੀ ਚਾਹੀਦਾ ਵਾ ਜਿੱਥੇ ਵੀ ਕਮੇਟੀਆਂ ਬਣਦੀਆਂ, ਤੁਸੀਂ ਵਿਰੋਧੀ ਧਿਰ ਚੋਂ, ਤੁਸੀਂ ਵੈਲਫੇਅਰ ਸਟੇਟ ਦੀ ਗੱਲ ਕਰਦੇ ਹੋ, ਤੁਸੀਂ ਡੈਮੋਕ੍ਰੇਸੀ ਦੀ ਗੱਲ ਕਰਦੇ ਹੋ, ਚੰਗੀ ਗੱਲ ਆ, ਆਪਾਂ ਸਾਰੇ ਰਲ ਕੇ ਹੱਲਾ ਮਾਰੀਏ।
ਜੀ।
ਅਸੀਂ ਪਿੰਡ ਪੱਧਰ ਤੇ ਸਾਡੀਆਂ ਕਮੇਟੀਆਂ ਬਣਦੀਆਂ, ਉਹਦੇ 'ਚ ਵੀ ਯੋਗਦਾਨ ਦਵੋ, ਇਨਫੋਰਮੇਸ਼ਨ ਆ ਉਹਦੇ 'ਚ ਵੀ ਯੋਗਦਾਨ ਦਵੋ। ਕਲੈਕਟਿਵਲੀ ਇਹ ਆਪਣੇ ਸਾਰਿਆਂ ਦੀ ਰਿਸਪੌਂਸਿਬਿਲਟੀ ਹੈ। ਮੈਂ ਤਾਂ ਲਾਈਵ ਉਦਾਹਰਣ ਦੇ ਚੁੱਕਿਆ, ਜਦੋਂ ਮੈਂ ਚੌਥੀ ਪੰਜਵੀਂ ਚ ਸੀ, ਅਸੀਂ ਬਾਲ ਸਭਾ ਦੇ ਵਿੱਚ ਗਾਉਂਦੇ ਹੁੰਦੇ ਸੀਗੇ ਨਾ ਆਪਣੇ ਡੌਰੀ ਸਿਸਟਮ ਦੇ ਬਰਖਲਾਫ, ਉਦੋਂ ਪੋਇਮਾਂ ਬਣ ਗਈਆਂ ਸੀ। ਉਵੇਂ ਹੀ ਇਹ ਅਵੇਅਰਨੈਸ ਇੱਕ ਉਹ ਅੱਜ ਵੀ ਮੇਰੇ ਜ਼ਿਹਨ ਦੇ ਵਿੱਚ ਸਮੇਟੀ ਹੋਈ ਚੀਜ਼ ਹੈਗੀ ਆ ਵੀ ਡੌਰੀ ਨੂੰ ਲੈ ਕੇ ਵੀ ਇਹ ਮਾੜੀ ਆ। ਉਵੇਂ ਹੀ ਨਸ਼ੇ ਨੂੰ ਲੈ ਕੇ ਵੀ ਬੱਚੇ ਜਦੋਂ ਪੋਇਮਾਂ ਗਾਣਗੇ ਮਾੜਾ ਵਾ। ਅਸੀਂ ਸ਼ਰਾਬ ਪ੍ਰਤੀ ਵੀ ਅਭਿਆਨ ਚਲਾਉਂਦੇ ਹੁੰਦੇ ਸੀਗੇ, ਸਾਰਾ ਹੀ ਸੀ। ਇਹ ਅੱਜ ਗਰਾਊਂਡ ਲੈਵਲ ਤੋਂ, ਬਾਟਮ ਤੋਂ ਸਾਰਿਆਂ ਦੀ, ਪੇਰੈਂਟਸ ਦੀ, ਟੀਚਰਸ ਦੀ, ਗਵਰਨਮੈਂਟ ਦੀ, ਹਰੇਕ ਸਮਾਜ ਸੋਸ਼ਲਿਸਟ ਦੀ, ਸਮਾਜ ਦੇ ਜਿਹੜਾ ਵੀ ਐਨਜੀਓਜ਼ ਦੀ, ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਆਪਾਂ ਬਿਮਾਰੀ ਨੂੰ ਸਿੰਸੀਅਰਲੀ ਲਈਏ ਤੇ ਖਤਮ ਕਰੀਏ।
ਠੀਕ ਹੈ, ਰਾਕੇਸ਼ ਜੀ ਤੋਂ ਜਵਾਬ ਲੈ ਲੈਂਦੇ ਹਾਂ
ਡਾਟਾ ਜੇ ਤੁਸੀਂ ਕਹੋ ਮੈਂ ਪੜ੍ਹ ਕੇ ਸੁਣਾ ਦਿੰਨਾ, ਅਸੀਂ ਕਾਫੀ ਸਫਲਤਾ।
ਜੀ।
ਨੰਦ ਜੀ ਮਾਫ ਕਰਨਾ, ਮੈਂ ਕੋਈ ਪੋਲੀਟੀਕਲ ਅਟੈਕ ਨਹੀਂ ਕਰਨਾ ਚਾਹੁੰਦਾ। ਪਿਛਲੀ ਸਰਕਾਰ ਦੇ ਵਿੱਚ ਕਾਂਗਰਸ ਦੇ ਸੱਜਣ ਇਸ ਚੀਜ਼ ਨੂੰ ਇੰਡੋਰਸ ਕਰਨਗੇ, ਜਸਟਿਸ ਮਹਿਤਾਬ ਸਿੰਘ ਕਮਿਸ਼ਨ ਬੈਠਾ ਸੀਗਾ, ਫਾਲਸ ਕੇਸਿਸ ਵਿਰੋਧੀਆਂ ਨੂੰ ਦਬਾਉਣ ਲਈ ਚਿੱਟੇ ਦੇ ਨਾਂ ਤੇ ਡਰਾਏ ਜਾਂਦੇ ਸੀਗੇ ਜਵਾਕਾਂ ਨੂੰ, ਕਈਆਂ ਨੂੰ, ਝੂਠਿਆਂ ਨੂੰ, ਪੁੱਛੋ ਨਾ ਕੀ ਕੀ ਹੋਇਆ।
ਜੀ।
ਉਹ more than fifty percent F I Rs cancel ਹੋਈਆਂ। ਪੰਜਾਬ ਦੇ ਵਿੱਚ ਦੇਖੋ ਸਮੇਂ-ਸਮੇਂ ਤੇ ਇਹਨਾਂ ਨੇ ਆਪਦੀ ਵਿਵੇਕ ਬੁੱਧੀ ਦੇ ਅਨੁਸਾਰ ਪੰਜਾਬ ਨੂੰ ਜਿਹੜਾ ਕੁਝ ਦੇਣਾ ਸੀ ਦੇ ਚੁੱਕੇ ਆ, ਪਰ ਅੱਜ ਇਹਨਾਂ ਦਾ ਇਹ ਲੈ ਲਿਓ ਫਰਜ਼ ਬਣਦਾ ਵੀ ਸਰਕਾਰ ਦੀ ਮਦਦ ਕਰ।
ਚਲੋ ਰਾਕੇਸ਼ ਜੀ ਕੋਲੋਂ ਜਵਾਬ ਲੈ ਲੈਂਦੇ ਆ, ਜਵਾਬ ਲੈ ਲੈਂਦੇ ਆ। ਰਾਕੇਸ਼ ਜੀ, ਆਮ ਆਦਮੀ, ਸਾਡੇ ਕੋਲ ਸਮਾਂ ਘੱਟ ਹੈ, ਲਾਸਟ ਇੱਕ ਮਿੰਟ ਹੈ, ਲਾਸਟ ਇੱਕ ਮਿੰਟ ਹੈ। ਰਾਕੇਸ਼ ਜੀ, ਇੱਕ ਮਿੰਟ ਦੇ ਵਿੱਚ ਖਤਮ ਕਰਿਓ। ਬੂਟਾ ਸਿੰਘ ਜੀ ਦਾ ਕਹਿਣਾ ਹੈ ਕਿ ਕਾਂਗਰਸ ਸਾਡੇ ਤੇ ਛਿੱਟੇ ਨਾ ਉਛਾਲੇ, ਅਸੀਂ ਬਹੁਤ ਚੰਗਾ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪਹਿਲਾਂ ਵੀ ਕਾਂਗਰਸ ਦੀ ਵੀ ਉਹਨਾਂ ਨੇ ਤਾਰੀਫ ਕੀਤੀ, ਤਾਂ ਹੁਣ ਤੁਸੀਂ ਆਪਣੇ ਉਸ ਬਿਆਨ ਤੇ ਕਾਇਮ ਹੋ ਕਿ ਸਿਰਫ ਪੋਸਟਰਬਾਜ਼ੀ ਹੋ ਰਹੀ ਹੈ, ਕਿ ਹੁਣ ਤੁਸੀਂ ਮੰਨਦੇ ਹੋ ਕਿ ਗਰਾਊਂਡ ਲੈਵਲ ਤੇ ਕੰਮ ਕਰ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ, ਕਿਉਂਕਿ ਸਮਾਜ ਸੇਵੀ ਦੇ ਵੱਲੋਂ ਵੀ ਇਹ ਗੱਲ ਆਖੀ ਗਈ ਹੈ?
ਲਕਸ਼ੇ ਜੀ, ਬੈਰਾਗੀ ਸਾਹਿਬ, ਪਹਿਲੀ ਨੰਬਰ ਤੇ ਤੇ ਮੇਰੀ ਬੇਨਤੀ ਹੈ ਕਿ ਮੈਨੂੰ ਕਾਂਗਰਸ ਤੋਂ ਅੱਡ ਕਰਕੇ ਨਾ ਦੇਖਣ। ਮੈਂ ਇੱਥੇ ਬਤੌਰ ਕਾਂਗਰਸ ਦਾ ਬੁਲਾਰਾ ਬੈਠਾ ਦਾ ਵਾ ਔਰ ਕਾਂਗਰਸ ਦੀ ਜਿਹੜੀ ਗੱਲ ਹਮੇਸ਼ਾ ਕਾਂਗਰਸ ਦੀ ਗੱਲ ਮੈਰਿਟ ਤੇ ਹੁੰਦੀ ਹੈ।
ਜੀ, ਸ਼ਾਰਟ 'ਚ ਰੱਖਿਓ, ਲਾਸਟ ਇੱਕ ਮਿੰਟ।
ਜਿੱਥੋਂ ਤੱਕ ਇਹ ਗੱਲ ਕਹਿੰਦੇ ਕਿ ਅਸੀਂ ਇਹਨਾਂ ਦੇ ਨਾਲ ਖੜੇ ਹੋਈਏ, ਅਸੀਂ ਇਹਨਾਂ ਦੇ ਨਾਲ ਆ। ਅਸੀਂ ਇਹਨਾਂ ਦੇ ਕੀ ਬੀਜੇਪੀ ਦੀ ਸਰਕਾਰ ਹੋਏ, ਅਕਾਲੀਆਂ ਦੀ ਗੱਲ ਸਰਕਾਰ ਹੋਏ, ਭਾਵੇਂ ਕਾਂਗਰਸ ਦੀ ਹੋਵੇ, ਮੈਂ ਪਹਿਲੇ ਇਹ ਬੇਨਤੀ ਕਰ ਚੁੱਕਾ ਵਾਂ ਕਿ ਜਿੱਥੇ ਪੰਜਾਬ ਦੀ ਗੱਲ ਹੋਏਗੀ, ਪੰਜਾਬ ਦੇ ਲੋਕਾਂ ਦੀ ਗੱਲ ਹੋਏਗੀ, ਕਾਂਗਰਸ ਪਾਰਟੀ ਖੜੀ ਆ ਉਹਨਾਂ ਦੇ ਨਾਲ।
ਠੀਕ ਹੈ ਜੀ,
ਅਸੀਂ ਇਹ ਬੈਰਾਗੀ ਸਾਹਿਬ ਇਸ ਗੱਲ ਨੂੰ ਮੰਨ ਲਓ ਕਿ ਅਸੀਂ ਵਿਰੋਧੀ ਧਿਰ 'ਚ ਆ ਤੁਹਾਡੇ, ਅਸੀਂ ਵਿਰੋਧੀ ਪਾਰਟੀਆਂ, ਵਿਰੋਧੀਆਂ ਨੇ ਤੁਹਾਨੂੰ ਸਵਾਲ ਕਰਨੇ ਆ, ਤੁਹਾਨੂੰ ਸਵਾਲ ਕੀਤੇ ਜਾਂਦੇ, ਜਿੱਥੇ ਸਾਨੂੰ ਕੋਈ ਕਮੀ ਪੇਸ਼ੀ ਜਾਪੇਗੀ ਅਸੀਂ ਤੁਹਾਨੂੰ ਸਵਾਲ ਪੁੱਛਣੇ ਆ, ਤੇ ਤੁਸੀਂ ਸਾਡੇ ਸਵਾਲਾਂ ਤੋਂ ਨਾਰਾਜ਼ ਨਾ ਹੋਇਆ ਕਰੋ।
ਠੀਕ ਹੈ ਰਕੇਸ਼ ਜੀ, ਸਮਾਂ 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 ਸਮਾਪਤ ਹੋ ਗਿਆ, ਵਾਈਂਡ ਅਪ ਕਰਨ ਦਾ ਸਮਾਂ ਆ ਗਿਆ।
ਤੁਹਾਨੂੰ ਮੇਰੀ ਬੇਨਤੀ ਆ।
ਬਹੁਤ ਬਹੁਤ ਸ਼ੁਕਰੀਆ ਸਾਰੇ ਆਪਣੇ ਸਾਡੇ ਗੈਸਟ ਦਾ, ਸਾਡੇ ਨਾਲ ਜੁੜੇ, ਇਸ ਵਿਸ਼ੇਸ਼ ਮੁੱਦੇ ਦੇ ਉੱਤੇ ਚਰਚਾ ਕੀਤੀ। ਤਾਂ ਅੱਜ ਅਸੀਂ ਚਰਚਾ ਕੀਤੀ ਹੈ ਯੁੱਧ ਨਸ਼ਿਆਂ ਵਿਰੁੱਧ ਦੇ ਪੜਾਅ ਤੀਜੇ ਬਾਰੇ ਕਿ ਕਿਸ ਤਰੀਕੇ ਦੇ ਨਾਲ ਬੱਚਿਆਂ ਨੂੰ ਇਸ ਨਸ਼ੇ ਤੋਂ ਬਾਹਰ ਕੱਢਣਾ ਹੈ, ਉਹਨਾਂ ਦੇ ਮਾਨਸਿਕ, ਉਹਨਾਂ ਦੇ ਦਿਮਾਗ ਦੇ ਵਿੱਚ ਇਹ ਪਾਉਣਾ ਹੈ ਕਿ ਨਸ਼ੇ ਕਰਨਾ ਬਹੁਤ ਗਲਤ ਗੱਲ ਹੈ। ਕੱਲ ਫੇਰ ਪਰਤਾਂਗੇ ਇੱਕ ਨਵੇਂ ਮੁੱਦੇ ਦੇ ਨਾਲ, ਓਨਾ ਚਿਰ ਮੈਨੂੰ ਦਿਓ ਇਜਾਜ਼ਤ। ਗੱਲ ਕਰਾਂਗੇ ਪੰਜਾਬ ਦੀ। ਧੰਨਵਾਦ।